28 ਜੁਲਾਈ ਨੂੰ ਇੱਕ ਨੋਟਿਸ ਹੋਰ ਜਾਰੀ ਦਿੱਤਾ ਹੈ, ਜਿਹਦੇ ਵਿੱਚ ਉਹ ਸਾਰੀਆਂ ਕੰਪਨੀਆਂ ਦੇ ਐਡਰੈਸ ਤੇ ਚਲਾ ਗਿਆ। ਜੋ ਕਸਟਮਰ ਬੈਠਦਾ ਹੈ, ਉਹ ਤਾਂ ਕਹਿੰਦਾ ਜੋ ਐਪ 'ਤੇ ਸ਼ੋ ਹੋਗਾ ਮੈਂ ਤਾਂ ਵਹੀ ਦੂੰਗਾ ਜੀ। ਕੁੱਲ ਘੁਮਾ ਕੇ ਰੇਟ बढ़ा भी लिया और ਰਿਜ਼ਲਟ ਕੁਝ ਵੀ ਨਹੀਂ ਆਇਆ। ਅੱਜ ਦਾ ਜਿਹੜਾ ਮਾਹੌਲ ਹੈ, ਉਹ 8 ਰੁਪਏ ਕਿਲੋਮੀਟਰ ਤੇ ਗੱਡੀ ਚਲਾ ਰਹੀ ਹੈ ਊਬਰ ਕੰਪਨੀ, ਜਿਹੜੀ ਸਭ ਤੋਂ ਨੀਚੇ ਦੀ ਜਿਹੜੀ ਰੇਟ ਦੇ ਰਹੀ ਹੈ। ਤੇ ਨਾ ਤਾਂ ਅਸੀਂ ਆਊਟ ਸਟੇਸ਼ਨ ਦੇ ਜੋਗੇ ਰਹੇ ਤੇ ਨਾ ਸ਼ਹਿਰ ਦੇ ਜੋਗੇ ਰਹੇ। ਅਸੀਂ ਯਾਰ 25 ਕਿਲੋਮੀਟਰ ਦੇ 250 ਰੁਪਏ ਲੈ ਰਹੇ ਹਾਂ। ਜੇ ਪ੍ਰਾਈਵੇਟ ਗੱਡੀ ਵੀ ਕੋਈ ਬੰਦਾ ਲੈ ਕੇ ਜਾਂਦਾ ਹੈ ਤਾਂ ਉਹ ਆਪਦਾ 250 ਰੁਪਏ ਦਾ ਪੈਟਰੋਲ ਹੀ ਫੂਕ ਦਿੰਦਾ ਹੈ। ਤੇ ਫਿਰ ਅਸੀਂ 250 ਰੁਪਏ ਦਾ ਪੈਟਰੋਲ ਫੂਕ ਰਹੇ ਹਾਂ ਤੇ ਫਿਰ ਅਸੀਂ ਕਮਾ ਕੀ ਰਹੇ ਹਾਂ? ਤੇ ਸਭ ਤੋਂ ਜ਼ਿਆਦਾ ਇਹਨਾਂ ਨਾਲ ਹੀ ਘਾਟਾ ਹੋ ਰਿਹਾ। ਅੱਜ ਇਹਨਾਂ ਦੇ ਬੱਚੇ ਰੁਲ ਰਹੇ ਹੈ ਜੀ।
ਪੰਜਾਬ ਨੰਬਰ ਦੀਆਂ ਗੱਡੀਆਂ ਜਾਂ ਹੋਰਨਾਂ ਸਟੇਟਸ ਦੀਆਂ ਗੱਡੀਆਂ ਜਿਹੜੀਆਂ ਨੇ, ਉਹ ਹਿਮਾਚਲ ਜਾਂ ਹੋਰਨਾਂ ਥਾਵਾਂ ਤੇ ਜਾਂਦੇ ਸੀ ਤੇ ਉੱਥੇ ਡਰਾਈਵਰਸ ਨਾਲ ਕੁੱਟਮਾਰ ਵੀ ਹੋਈ ਹੈ।
ਤਾਂ ਕੋਈ ਬ੍ਰੋਕਰ ਹੈ ਜਾਂ ਵੈਬਸਾਈਟ ਚਲਾ ਰਿਹਾ, ਉਹ ਸ਼ਿਮਲੇ ਮਨਾਲੀ ਜਾ ਕੇ ਆਪਦਾ ਆਫਿਸ ਨਹੀਂ ਬਣਾ ਸਕਦਾ, ਉਹ ਇੱਥੇ ਆ ਕੇ ਆਫਿਸ ਬਣਾ ਰਹੇ ਨੇ।
ਇੱਥੋਂ ਤੁਹਾਡੀ ਗੱਡੀ ਲੈ ਕੇ ਜਾਵੇ, ਉੱਥੋਂ ਉਹਨੂੰ ਅੱਡ ਗੱਡੀ ਕਰਨੀ ਪੈ ਰਹੀ ਆ। ਲੱਗਦਾ ਨਹੀਂ ਕਿ ਇੱਕ ਬਿਜ਼ਨਸ ਲਾਸ ਉਹਨਾਂ ਲੋਕਾਂ ਲਈ ਵੀ ਹੈਗਾ?
ਉੱਥੇ 12-12 ਹਜ਼ਾਰ ਰੁਪਏ ਚ ਆਲਟੋ ਜਾਂਦੀ ਹੈ ਜੀ ਰੋਹਤਾਂਗ ਪਾਸ ਕਰਵਾਉਣ ਲਈ। ਲੋਕਲ ਗੱਡੀ ਜੇ ਤੁਸੀਂ ਉੱਥੋਂ ਹਾਇਰ ਕਰਦੇ ਹੋ ਤੇ ਫਿਰ ਉਹ ਲੁੱਟ ਨਹੀਂ ਹੈ? ਅਸੀਂ ਇੱਥੋਂ ਸਵਾਰੀ ਲੈ ਕੇ ਜਾਂਦੇ ਹਾਂ, ਤੁਹਾਡੇ ਜਿਹੜੇ ਵੀ ਉੱਥੇ ਬੰਦੇ ਆ, ਸਾਰਿਆਂ ਨੂੰ ਰੋਜ਼ਗਾਰ ਦਿੰਦੇ ਆ। ਜਿਹੜਾ ਬੰਦਾ ਰੋਜ਼ਗਾਰ ਦੇ ਰਿਹਾ ਹੋਵੇ, ਉਹਦਾ ਤਾਂ ਧੰਨਵਾਦ ਕਰਨਾ ਚਾਹੀਦਾ, ਉਹਦਾ ਸ਼ੁਕਰੀਆ ਕਰਨਾ ਚਾਹੀਦਾ, ਉਹ ਤਾਂ ਪਰਮਾਤਮਾ ਹੈ। ਤੇ ਇਹ ਸਾਨੂੰ ਕੁੱਟਮਾਰ ਕਰਦੇ ਆ। ਅਗਰ ਬੱਸ ਦਾ ਕਿਰਾਇਆ ਵੱਧਦਾ ਹੈ ਤੇ ਸਾਡਾ ਵੀ ਵਧਣਾ ਚਾਹੀਦਾ ਹੈ। ਬਲਾ ਬਲਾ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਰਿਹਾ।
ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel prime Asia TV news ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
ਗੱਲ ਕਰੀਏ ਚੰਡੀਗੜ੍ਹ ਦੀ, ਗੱਲ ਕਰੀਏ ਪੰਜਾਬ ਦੀ, ਜਿੱਥੇ ਇੱਕ ਪਾਸੇ ਲੋਕ ਬੇਰੋਜ਼ਗਾਰ ਹੋ ਰਹੇ ਨੇ, ਉੱਥੇ ਹੀ ਦੂਜੇ ਪਾਸੇ ਲੋਕਾਂ ਨੇ ਆਪਦੇ ਰੋਜ਼ਗਾਰ ਦਾ ਇੱਕ ਢੰਗ ਲੱਭਿਆ। ਉਹ ਢੰਗ ਸੀਗਾ ਟੈਕਸੀਆਂ, ਯਾਨੀ ਕਿ ਜਿਹਨੂੰ ਆਪਾਂ ਆਮ ਭਾਸ਼ਾ 'ਚ ਕੈਬ ਕਹਿ ਦਿੰਦੇ ਆ। ਸਵੈ ਰੋਜ਼ਗਾਰ ਲੱਭਣਾ ਹਰ ਵਿਅਕਤੀ ਦਾ ਹੱਕ ਹੈਗਾ ਔਰ ਉਸੇ ਦੇ ਚਲਦਿਆਂ ਲੋਕ ਜਿਹੜੇ ਨੇ ਆਪਦੀ ਮਿਹਨਤ ਦੀ ਕਮਾਈ ਨੂੰ ਉਹ ਟੈਕਸੀਆਂ ਦੇ ਵਿੱਚ ਪਾਉਂਦੇ ਨੇ, ਟੈਕਸੀਆਂ ਲੈਂਦੇ ਨੇ। ਕੁਝ ਲੋਕ ਸਿੱਧੀ ਲੈ ਲੈਂਦੇ ਨੇ ਜਿਨ੍ਹਾਂ ਕੋਲ ਪੈਸੇ ਪਏ ਹੁੰਦੇ ਨੇ, ਔਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਕਿ ਕਰਜ਼ੇ ਦੇ ਉੱਤੇ ਟੈਕਸੀ ਲੈਂਦੇ ਨੇ। ਕਰਜ਼ੇ ਦੇ ਉੱਤੇ ਟੈਕਸੀ, ਜਿਸ ਤਰੀਕੇ ਨਾਲ ਕਾਰ ਲੋਨ ਹੁੰਦਾ, ਉਸ ਤਰੀਕੇ ਨਾਲ ਟੈਕਸੀ ਲਈ ਵੀ ਲੋਨ ਹੁੰਦਾ ਔਰ ਉਸ ਲੋਨ ਦੀ ਕਿਸ਼ਤ ਉਤਾਰਨ ਦਾ ਜਿਹੜਾ ਕਹਿ ਸਕਦੇ ਆ ਕਿ ਇੱਕ ਤਲਵਾਰ ਜਿਹੜੀ ਹੈ, ਉਹ ਹਰ ਟੈਕਸੀ ਡਰਾਈਵਰ ਦੇ ਉੱਤੇ ਲਟਕਦੀ ਨਜ਼ਰ ਆਉਂਦੀ ਹੈ। ਮਿਹਨਤ ਕਰਨ ਦੇ ਲਈ ਉਹ ਟੈਕਸੀ ਡਰਾਈਵਰ ਟੈਕਸੀ ਪਾਉਂਦਾ ਹੈ, ਪਰ ਕੀ ਹੋਵੇ ਜਦ ਉਸ ਟੈਕਸੀ ਡਰਾਈਵਰ ਨੂੰ ਉਸ ਦਾ ਮਿਹਨਤਾਨਾ ਹੀ ਨਾ ਮਿਲੇ? ਕੀ ਹੋਵੇ ਜਦ ਐਸੇ ਟੈਕਸਸ ਦੇ ਵਿੱਚ ਉਸ ਟੈਕਸੀ ਡਰਾਈਵਰ ਨੂੰ ਫਸਾ ਦਿੱਤਾ ਜਾਵੇ ਜਿਸ ਦੇ ਨਾਲ ਉਹ ਇਹ ਸੋਚੇ ਕਿ ਭਾਈ ਸਾਹਿਬ, ਮੇਰੇ ਘਰ ਰਾਸ਼ਨ ਅੱਜ ਰਾਤ ਜਾਊਗਾ, ਨਹੀਂ ਜਾਊਗਾ? ਇਹ ਸਭ ਚੀਜ਼ਾਂ ਦਾ ਨਿਬੇੜਾ ਕਰਨ ਲਈ ਚੰਡੀਗੜ੍ਹ ਦੇ ਵਿੱਚ ਟੈਕਸੀ ਯੂਨੀਅਨਾਂ ਵੱਲੋਂ ਹੜਤਾਲਾਂ ਵੀ ਕੀਤੀਆਂ ਗਈਆਂ। ਰੇਟ ਨੂੰ ਫਿਕਸ ਕਰਨ ਦੇ ਲਈ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਤੱਕ ਪਹੁੰਚ ਵੀ ਕੀਤੀ ਗਈ ਔਰ ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੀ ਸੁਣੀ ਵੀ ਹੈ। ਪਰ ਕੀ ਹੁਣ ਜ਼ਮੀਨੀ ਤੌਰ ਦੇ ਉੱਤੇ ਉਹ ਸਭ ਚੀਜ਼ਾਂ ਲਾਗੂ ਹੋ ਰਹੀਆਂ ਨੇ? ਜੇਕਰ ਲਾਗੂ ਹੋ ਰਹੀਆਂ ਨੇ ਤੇ ਕਿਸ ਤਰੀਕੇ ਨਾਲ ਹੋ ਰਹੀਆਂ, ਔਰ ਜੇਕਰ ਲਾਗੂ ਨਹੀਂ ਹੋਈਆਂ ਤੇ ਕਿਸ ਤਰੀਕੇ ਨਾਲ ਲਾਗੂ ਨਹੀਂ ਹੋਈਆਂ ਔਰ ਕਦੋਂ ਤੱਕ ਲਾਗੂ ਹੋਣਗੀਆਂ? ਇਸ ਬਾਬਤ ਅੱਜ ਗੱਲ ਕਰਨ ਲਈ ਅਸੀਂ ਉਹਨਾਂ ਟੈਕਸੀ ਡਰਾਈਵਰ ਭਰਾਵਾਂ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਵੱਲੋਂ ਇਹ ਪੂਰਾ ਸੰਘਰਸ਼ ਵਿੱਢਿਆ ਗਿਆ। ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਗਿਣਤੀ ਦੇ ਵਿੱਚ ਟੈਕਸੀ ਡਰਾਈਵਰ ਜਿਹੜੇ ਨੇ ਉੱਥੇ ਮੌਜੂਦ ਨੇ। ਇਹਨਾਂ ਦੇ ਪ੍ਰਧਾਨ ਅਮਨਦੀਪ ਸਿੰਘ ਸੇਠੀ ਸਾਡੇ ਨਾਲ ਮੌਜੂਦ ਨੇ ਔਰ ਪੂਰੀ ਲੜਾਈ ਜਿਹੜੀ ਹੈ ਇਹਨਾਂ ਵੱਲੋਂ ਲੜੀ ਗਈ ਹੈ। ਜਿਹੜੇ ਐਗਰੀਗੇਟਰ ਪਾਲਿਸੀ ਹੁੰਦੀ ਹੈ, ਉਸ ਦੇ ਮੁਤਾਬਕ ਰੇਟਸ ਜੋ ਹੋਣੇ ਚਾਹੀਦੇ ਨੇ, ਉਸ ਨੂੰ ਲੈ ਕੇ ਪੂਰੀ ਲੜਾਈ ਲੜੀ ਗਈ ਹੈ। ਔਰ ਤੁਸੀਂ ਮੇਰੇ ਆਲੇ ਦੁਆਲੇ ਵੀ ਦੇਖ ਸਕਦੇ ਹੋ ਕਿ ਇਹਨਾਂ ਦੇ ਮਗਰ ਵੀ ਟੈਕਸੀਆਂ ਖੜੀਆਂ ਨੇ, ਮੇਰੇ ਆਲੇ ਦੁਆਲੇ ਵੀ ਟੈਕਸੀਆਂ ਖੜੀਆਂ ਨੇ। ਸੋ ਇੰਨੇ ਲੋਕ ਜੇ ਸਾਡੇ ਨਾਲ ਇਸ ਬਾਬਤ ਗੱਲ ਕਰਨ ਪਹੁੰਚੇ ਨੇ ਤਾਂ ਭਾਈ ਸਾਹਿਬ ਮਸਲਾ ਤਾਂ ਜ਼ਰੂਰ ਹੈਗਾ ਔਰ ਇਸ ਮਸਲੇ ਦਾ ਹੱਲ ਕਿਸ ਤਰੀਕੇ ਹੋਏਗਾ, ਇਸ ਬਾਬਤ ਅਸੀਂ ਅਮਨਦੀਪ ਸਿੰਘ ਸੇਠੀ ਨਾਲ ਗੱਲ ਕਰਾਂਗੇ। ਸੋ ਸੇਠੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰਾਈਮ ਏਸ਼ੀਆ ਟੀਵੀ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡੀ ਸਾਡੇ ਡਰਾਈਵਰਾਂ ਦੀ, ਗਰੀਬ ਬੰਦਿਆਂ ਦੀ ਜੀ ਆਵਾਜ਼ ਚੱਕਣ ਵਾਸਤੇ ਆਏ ਆ। ਤੁਹਾਡਾ ਮੰਚ ਤੇ ਬਹੁਤ ਬਹੁਤ ਸਾਡਾ ਜੀ ਜਿਹੜਾ ਤੁਸੀਂ ਬੁਲਾ ਰਹੇ ਹੋ, ਆਵਾਜ਼ ਚੱਕ ਰਹੇ ਹੋ ਸਾਡੀ, ਬਹੁਤ ਬਹੁਤ ਧੰਨਵਾਦ ਜੀ।
ਅਮਨਦੀਪ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਆਉਂਦਾ ਕਿ ਬੀਤੇ ਦਿਨ ਤੁਹਾਡੇ ਵੱਲੋਂ ਆਪਾਂ ਦੇਖਿਆ ਕਿ ਕਈ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਹੜਤਾਲਾਂ ਵੀ ਕੀਤੀਆਂ ਗਈਆਂ, ਕਈ ਥਾਵਾਂ ਤੇ ਤੁਹਾਡੇ ਵੱਲੋਂ ਚੱਕੇ ਜਾਮ ਵੀ ਕੀਤੇ ਗਏ। ਚੰਡੀਗੜ੍ਹ ਦੇ ਵਿੱਚ ਤੁਸੀਂ ਪਰੇਡ ਗਰਾਊਂਡ 'ਚ ਵੀ ਜਿਹੜਾ ਹੈ ਇਕੱਠੇ ਹੁੰਦੇ ਰਹੇ ਹੋ, ਐਡਮਿਨਿਸਟ੍ਰੇਸ਼ਨ ਨਾਲ ਵੀ ਤੁਹਾਡੀ ਗੱਲਬਾਤ ਹੋਈ। ਐਗਰੀਗੇਟਰ ਪਾਲਿਸੀ ਨੂੰ ਲੈ ਕੇ ਲਗਾਤਾਰ ਗੱਲਬਾਤ ਹੋ ਰਹੀ ਸੀ ਔਰ ਰੇਟਸ ਨੂੰ ਲੈ ਕੇ ਗੱਲਬਾਤ ਹੋ ਰਹੀ ਸੀ। ਕਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋਈਆਂ ਔਰ ਅੱਜ ਦੀ ਸਮੇਂ ਦੇ ਵਿੱਚ ਉਸ ਦੀ ਸਥਿਤੀ ਕੀ ਹੈ?
ਸਰ, ਪਹਿਲੀ ਗੱਲ ਤਾਂ ਅਸੀਂ ਸ਼ਹਿਰ ਦੇ ਸਾਡੇ ਗਵਰਨਰ ਸਾਹਿਬ, ਐਡਮਿਨਿਸਟ੍ਰੇਸ਼ਨ ਜਿਹੜੇ ਹੈਗੇ ਆ ਗੁਲਾਬ ਚੰਦ ਕਟਾਰੀਆ, ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫਾਈਨਾਂਸ ਸੈਕਟਰੀ ਸਾਡੇ ਜਿਹੜੇ ਹੈਗੇ ਨੇ ਦੀਪਾਕਰ ਲਾਕੜਾ ਜੀ, ਐਸਟੀਏ ਵੀ ਨੇ, ਅਮਿਤ ਕੁਮਾਰ ਜੀ ਸੈਕਟਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਔਰ ਸਾਡੇ ਸਮਾਜ ਸੇਵੀ ਰੱਬੀ ਰੂਪ ਅਰੁਣ ਸੂਦ ਜੀ, ਜਿਨ੍ਹਾਂ ਨੇ ਸਾਡੀ 16 ਦਸੰਬਰ ਜਿਹੜੀ ਮੈਂ ਭੁੱਖ ਹੜਤਾਲ ਤੇ ਬੈਠਾ ਸੀਗਾ ਤੇ 5 ਦਿਨਾਂ ਬਾਅਦ ਸਾਨੂੰ ਉੱਥੋਂ ਉਠਾ ਕੇ ਸਾਡੇ ਨਾਲ 7 ਮਹੀਨੇ ਸੰਘਰਸ਼ ਨਾਲ ਨਾਲ ਲੱਗ ਕੇ ਗਵਰਨਰ ਸਾਹਿਬ ਕੋਲ ਵੀ ਦੋ ਵਾਰੀ ਲੈ ਕੇ ਗਏ ਤੇ ਸਾਡਾ ਇੱਕ ਰੇਟ ਦਾ ਨੋਟੀਫਿਕੇਸ਼ਨ ਤੇ ਐਗਰੀਗੇਟਰ ਪਾਲਿਸੀ, ਜਿਹਦੇ 'ਚ ਨਿਯਮ ਹੋਣਗੇ ਕਿ ਜਿਹੜੀ ਓਲਾ ਉਬਰ ਵਰਗੀਆਂ ਕੰਪਨੀਆਂ ਨੇ, ਰੈਪਿਡੋ, ਇਨਡਰਾਈਵਰ, ਉਹਨਾਂ ਨੂੰ ਇੱਕ ਨਿਯਮ ਦੇ ਦਾਇਰੇ ਦੇ ਵਿੱਚ ਲਾਇਸੈਂਸ ਮਿਲੇਗਾ ਤੇ ਉਹ ਨਿਯਮ ਉਹਨਾਂ ਨੂੰ ਮੰਨਣੇ ਪੈਣਗੇ। ਉਹਦੇ ਕੁਝ ਨਿਯਮ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾ ਨਿਯਮ ਹੈ ਕਿ ਜਿੰਨਾ ਕਿਰਾਇਆ ਪਹਿਲਾਂ ਨਿਕਲਦਾ ਸੀ, ਉਹ 'ਚੋਂ 40-40% ਕਮਿਸ਼ਨ ਕੱਟ ਲੈਂਦੀਆਂ ਸੀ, ਸਟਾਰਟ ਕਰਦੀਆਂ ਸੀ ਉੱਥੋਂ। ਫਿਰ ਉਸ ਤੋਂ ਬਾਅਦ ਜੀਐਸਟੀ ਕੱਟਦਾ ਸੀ, ਸਰਵਿਸ ਟੈਕਸ ਕੱਟਦਾ ਸੀ, ਮਤਲਬ 100 ਰੁਪਏ ਚੋਂ 42 ਰੁਪਏ ਸਾਡੇ ਪੱਲੇ ਪੈਂਦੇ ਸੀ, ਜਿਹ 'ਚ ਖਰਚਾ ਸਾਡਾ 65 ਰੁਪਏ ਹੁੰਦਾ ਸੀ ਆਪਦਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ 2018 ਦੇ ਵਿੱਚ ਜਦੋਂ ਇਹਨਾਂ ਨੇ ਲਾਇਸੈਂਸ ਲਿਆ ਸੀ, ਉਦੋਂ ਇਹ 25 ਰੁਪਏ, 28 ਰੁਪਏ ਸੀਐਨਜੀ ਦਾ ਰੇਟ ਸੀਗਾ ਜੀ ਤੇ 28 ਰੁਪਏ ਪਰ ਕਿਲੋਮੀਟਰ ਸਾਨੂੰ ਰੇਟ ਮਿਲਦਾ ਸੀ। ਜੇ ਅਸੀਂ ਮੰਨ ਕੇ ਚੱਲੀਏ ਵੀ ਅਸੀਂ ਰੇਲਵੇ ਸਟੇਸ਼ਨ ਆਣਾ ਹੈ ਖਰੜ ਤੋਂ, ਤਾਂ ਸਾਨੂੰ 800 ਰੁਪਏ ਤੋਂ 1200 ਰੁਪਏ ਦੀ ਰਾਈਡ ਹੁੰਦੀ ਸੀ ਏਅਰਪੋਰਟ ਦੀ ਵੀ ਅਲੱਗ। ਉਹ ਰੇਟ ਮਹਿੰਗਾਈ ਦਰ ਦੇ ਨਾਲ ਵਧਣਾ ਚਾਹੀਦਾ ਹੈ, ਉਹ ਵਧਣ ਦੀ ਥਾਂ ਤੇ ਘਟ ਗਿਆ ਜੀ। ਵਨ ਵੇ ਦਾ ਕੰਮ ਸਟਾਰਟ ਹੋ ਗਿਆ ਜੀ। ਇਹਨਾਂ ਕੰਪਨੀਆਂ ਨੇ ਸਾਨੂੰ ਵਨ ਵੇ ਤੇ ਲਾਤਾ। ਵਨ ਵੇ ਦਾ ਪਹਿਲਾਂ ਤਾਂ ਡਬਲ ਰੇਟ ਦਿੰਦੇ ਰਹੇ ਆ, ਹੁਣ ਅੱਜ ਟਾਈਮ ਇਹ ਹੈ ਕਿ 2800, 2500, 2200 ਰੁਪਏ ਦਾ ਰੇਟ ਰਹਿ ਗਿਆ ਜੀ। ਤੇ ਨਾ ਤਾਂ ਅਸੀਂ ਆਊਟ ਸਟੇਸ਼ਨ ਦੇ ਜੋਗੇ ਰਹੇ ਤੇ ਨਾ ਸ਼ਹਿਰ ਦੇ ਜੋਗੇ ਰਹੇ। ਹੁਣ ਅੱਜ ਦਾ ਜਿਹੜਾ ਮਾਹੌਲ ਹੈ, ਉਹ 8 ਰੁਪਏ ਕਿਲੋਮੀਟਰ ਤੇ ਗੱਡੀ ਚਲਾ ਰਹੀ ਹੈ ਊਬਰ ਕੰਪਨੀ, ਜਿਹੜੀ ਸਭ ਤੋਂ ਨੀਚੇ ਦੀ ਜਿਹੜੀ ਰੇਟ ਦੇ ਰਹੀ ਹੈ। ਉਹਦੇ ਲਈ ਮੈਂ 17 ਦਿਨ ਦੀ ਭੁੱਖ ਹੜਤਾਲ ਕੱਟੀ, 2 ਦਿਨ ਰੇਲਵੇ ਸਟੇਸ਼ਨ, 10 ਦਿਨ 25 ਰੈਲੀ ਗਰਾਊਂਡ ਤੇ ਫਿਰ ਲਾਸਟ ਦਸੰਬਰ 'ਚ ਫਿਰ 5 ਦਿਨ ਫਿਰ ਕੱਟੀ ਜੀ। ਉਹਦੇ ਲਈ ਵਾਰ-ਵਾਰ ਅਸੀਂ ਐਸਟੀਏ ਦਫ਼ਤਰ ਦੇ ਘਿਰਾਓ ਵੀ ਕੀਤੇ, ਲਾਇਸੈਂਸ ਦੁਬਾਰਾ ਮਿਲੇ ਜਦੋਂ 4 ਨਵੰਬਰ 2023 ਨੂੰ, ਉਦੋਂ ਵੀ ਐਸਟੀਏ ਦਫ਼ਤਰ ਦਾ ਘਿਰਾਓ ਕੀਤਾ।
ਪਰ ਉਹ ਸਾਰੇ ਡਰਾਈਵਰਾਂ ਦੀ, ਜਿੰਨੇ ਟਰਾਈ ਸਿਟੀ ਦੇ ਐਸੋਸੀਏਸ਼ਨ ਹੈਗੀ ਆ, ਉਹਨਾਂ ਸਾਰਿਆਂ ਦਾ ਸਮਰਥਨ ਤੇ ਸਾਰਿਆਂ ਦਾ ਸਹਿਯੋਗ ਨਾਲ ਇਹ ਕੰਮ ਹੋਇਆ ਕਿ ਟਰਾਈ ਸਿਟੀ ਦਾ ਰੇਟ ਵੀ ਤੈਅ ਹੋ ਗਿਆ ਜੀ। ਤੇ ਆਹ ਰੇਟ ਲਿਸਟ ਹੈ ਜੀ, ਜਿਹੜੀ ਸਾਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ 7 ਜੁਲਾਈ 7 ਨੂੰ ਸਾਨੂੰ ਦੇਤੀ ਸੀਗੀ, ਲਾਗੂ ਕਰਤਾ ਸੀ ਨਿਯਮ। ਇਹਦੇ ਵਿੱਚ ਪਹਿਲੇ 3 ਕਿਲੋਮੀਟਰ ਦਾ ਜਿਹੜਾ ਰੇਟ ਹੈ ਕੈਬ ਦਾ, ਉਹ 90 ਰੁਪਏ ਤੈਅ ਕਰਤਾ ਵੀ ਫਿਕਸਡ ਹੈ ਜੀ। ਚਾਹੇ ਤੁਸੀਂ ਰਾਈਡ ਬੁੱਕ ਕਰ ਲਈ ਤਾਂ ਤੁਹਾਨੂੰ 90 ਰੁਪਏ ਦੇਣੇ ਹੀ ਪੈਣਗੇ। ਇਹਦੇ 'ਚ ਤੁਸੀਂ ਅੱਧੇ ਕਿਲੋਮੀਟਰ ਤੇ ਉਤਰੋ, ਚਾਹੇ 3 ਕਿਲੋਮੀਟਰ ਤੇ ਉਤਰੋ। ਉਸ ਤੋਂ ਬਾਅਦ ਦਾ ਜਿਹੜਾ ਰੇਟ ਹੋਏਗਾ, ਉਹ 25 ਰੁਪਏ ਪਰ ਕਿਲੋਮੀਟਰ ਹੋਏਗਾ। ਇਹਦੇ 'ਚ ਕੰਪਨੀਆਂ ਹੁਣ 20% ਤੋਂ ਉੱਤੇ ਨਹੀਂ ਕੱਟ ਸਕਦੀਆਂ, including GST, including service tax.
ਇਹ ਪਾਲਿਸੀ ਦੇ ਵਿੱਚ ਆ ਗਿਆ।
ਇਹ ਪਾਲਿਸੀ ਦੇ ਵਿੱਚ, ਜਿਹੜੀ ਐਗਰੀਗੇਟਰ ਪਾਲਿਸੀ ਹੈਗੀ ਹੈ, ਉਹਦੇ ਵਿੱਚ ਇਹ ਵੀ ਲਿਖਤਾ ਵੀ ਜਿਹੜੀ ਦੋ ਪਹੀਆ ਵਾਹਨ ਹੈ ਤੇ ਚਾਰ ਪਹੀਆ ਵਾਹਨ ਹੈ, ਉਹ ਕਮਰਸ਼ੀਅਲੀ ਅਟੈਚ ਹੋਏਗੀ, ਵਾਈਟ ਪਲੇਟ ਨਹੀਂ ਅਟੈਚ ਹੋਏਗੀ। ਟਰਾਈ ਸਿਟੀ ਦੇ ਵਿੱਚ ਇਹਨਾਂ ਜਿੰਨਾ ਵੀ ਕੰਪਨੀਆਂ ਹੈਗੀਆਂ, ਇਹਨਾਂ ਦੇ ਆਫਿਸ ਹੋਣਗੇ, ਜਿਹਦੇ ਕਰਕੇ ਕਸਟਮਰ ਨੂੰ ਕੋਈ ਪਰੇਸ਼ਾਨੀ ਨਾ ਆਏ। ਕਿਸੇ ਦਾ ਕੋਈ ਬੈਗ ਰਹਿ ਗਿਆ, ਕਿਸੇ ਦਾ ਕੋਈ ਪਰਸ ਰਹਿ ਗਿਆ ਜਾਂ ਕਿਸੇ ਨੂੰ ਕੋਈ ਕੰਪਲੇਂਟ ਆ ਤਾਂ ਉਹ ਆਫਿਸ ਦੇ ਵਿੱਚ ਜਾ ਕੇ ਦੇ ਸਕੇ। ਉਹ ਦੋਨਾਂ ਲਈ, ਚਾਹੇ ਉਹ ਡਰਾਈਵਰ ਹੈ ਤੇ ਚਾਹੇ ਉਹ ਕਸਟਮਰ ਹੈ, ਦੋਨਾਂ ਨੂੰ ਬੈਨੀਫਿਟ ਹੋ ਸਕੇਗਾ ਔਰ ਕੰਪਨੀ ਨੂੰ ਵੀ ਬੈਨੀਫਿਟ ਹੋਏਗਾ। ਵਾਰ-ਵਾਰ ਜਿਹੜੀਆਂ ਹੜਤਾਲਾਂ, ਜਿਹੜੀਆਂ ਛੋਟੀ-ਛੋਟੀਆਂ ਪ੍ਰੋਬਲਮ ਨੂੰ ਵੱਡੀਆਂ ਪ੍ਰੋਬਲਮਾਂ ਬਣ ਜਾਂਦੀਆਂ, ਉਹਦੇ ਲਈ ਅਸੀਂ ਇੱਕ ਮੰਚ ਤੇ ਜਾ ਕੇ, ਇੱਕ ਦਰਵਾਜ਼ੇ ਤੇ ਜਾ ਕੇ ਆਪਦੀ ਕੰਪਲੇਂਟਸ ਦਰਜ ਕਰਾ ਕੇ, ਜਿਹ 'ਚ ਅਸੀਂ ਐਸਟੀਏ ਡਿਪਾਰਟਮੈਂਟ ਦਾ ਵੀ ਸਹਾਰਾ ਲੈ ਸਕਦੇ ਹਾਂ ਤੇ ਉਹਨਾਂ ਦਾ ਵੀ ਲੈ ਸਕਦੇ ਹਾਂ। ਹੁਣ ਇਸ ਟਾਈਮ ਕੀ ਹੈ ਕਿ ਐਸਟੀਏ ਡਿਪਾਰਟਮੈਂਟ ਕੋਈ ਕੁਝ ਕਹੇਗਾ ਤੇ ਆਫਿਸ ਹੈ ਨਹੀਂ ਜੀ, ਕੋਈ ਕਾਰਵਾਈ ਹੁੰਦੀ ਨਹੀਂਗੀ। ਤੇ ਇਸੇ ਲਈ ਇਹ ਬਣੀ ਹੈ ਜੀ। ਉਸ ਤੋਂ ਬਾਅਦ ਜਿਹੜੀ ਸਾਡੀ ਮੇਨ ਚੀਜ਼ ਜਿਹੜੀ ਪ੍ਰੋਬਲਮ ਹੈਗੀ ਆ, ਉਹ 80% ਇਹਨਾਂ ਨੇ ਤੈਅ ਕਰਤਾ ਵੀ 80% ਸਾਡੇ ਡਰਾਈਵਰਾਂ ਨੂੰ ਮਿਲੇਗਾ। 5 ਲੱਖ ਦਾ ਬੀਮਾ ਜੀ ਤੇ 10 ਲੱਖ ਦਾ ਟਰਮ ਇੰਸ਼ੋਰੈਂਸ, ਮੈਡੀਕਲ 6 ਲੱਖ ਦਾ ਤੇ 10 ਲੱਖ ਦਾ ਟਰਮ ਇੰਸ਼ੋਰੈਂਸ, ਇਹ ਡਰਾਈਵਰਾਂ ਨੂੰ ਇਹ ਇੰਸ਼ੋਰ ਕਰਾ ਕੇ ਦੇਣਗੀਆਂ ਕੰਪਨੀਆਂ। ਹੁਣ ਕੰਪਨੀਆਂ ਦੇ ਵਿੱਚ ਇਹ ਸੀਗਾ ਜੀ, ਸਾਡਾ ਇਹ ਸਹਿਮਤੀ ਨਹੀਂ ਬਣ ਰਹੀ ਸੀ ਵੀ ਇੰਸ਼ੋਰੈਂਸ ਕਿਵੇਂ ਮਿਲੇਗਾ ਜੀ, ਇਹ ਤਾਂ ਸਾਰੀਆਂ ਕੰਪਨੀਆਂ ਚਲਾਉਂਦੇ ਨੇ। ਜਿਹੜੀ ਲਾਸਟ ਰਾਈਡ ਡਰਾਈਵਰ ਨੇ ਲਾਈ ਹੋਏਗੀ, ਉਹ ਲਾ ਕੇ ਉੱਥੇ ਅਗਰ ਉੱਥੇ ਖੜਾ, ਉਹਦੇ ਨਾਲ ਕੋਈ ਮਿਸਹੈਪਨਿੰਗ ਹੁੰਦੀ ਹੈ ਤਾਂ ਉਹ ਲਾਸਟ ਰਾਈਡ ਜਿਹੜੀ ਕੰਪਨੀ ਤੋਂ ਲਾਈ ਹੋਏਗੀ, ਉਹ ਇੰਸ਼ੋਰ ਕਰਕੇ ਦੇਗੀ। ਠੀਕ, ਇਹ ਸਾਰੀਆਂ ਚੀਜ਼ਾਂ ਨਾਲ ਸਾਡਾ ਇੱਕ ਬੁਨਿਆਦੀ ਢਾਂਚਾ ਜਿਹੜਾ ਉਹ ਕਲੀਅਰ ਹੋ ਗਿਆ ਜੀ। ਹੁਣ ਰੇਟ ਵੀ ਤੈਅ ਹੋ ਗਿਆ ਜੀ। 7 ਜੁਲਾਈ ਨੂੰ ਇਹ ਤੈਅ ਹੋਇਆ ਸੀਗਾ ਜੀ। 8 ਜੁਲਾਈ ਨੂੰ ਕੰਪਨੀ ਨੇ, ਚੰਡੀਗੜ੍ਹ ਪ੍ਰਸ਼ਾਸਨ ਨੇ, ਐਸਟੀਏ ਨੇ ਇੱਕ ਮੇਲ ਕਰ ਦਿੱਤੀ ਹੈ ਜੀ ਇਹਨਾਂ ਕੰਪਨੀਆਂ ਨੂੰ। ਉਸ ਤੋਂ ਬਾਅਦ 10 ਦਿਨ ਦਾ ਪ੍ਰੋਸੈਸ ਹੁੰਦਾ ਹੈ ਨੋਟਿਸ ਪੀਰੀਅਡ ਦੇਣ ਤੋਂ ਬਾਅਦ ਵੀ 10 ਦਿਨਾਂ ਦੇ ਵਿੱਚ, ਵਰਕਿੰਗ ਡੇ ਦੇ ਵਿੱਚ ਉਹਨਾਂ ਦਾ ਕੋਈ ਜਵਾਬ ਆਉਂਦਾ ਜਾਂ ਨਹੀਂ ਆਉਂਦਾ। ਉਹ ਜਵਾਬ ਨਹੀਂ ਆਇਆ। ਫਿਰ ਇਹਨਾਂ ਨੇ 18 ਜੁਲਾਈ ਨੂੰ ਇੱਕ ਫੇਰ ਮੇਲ ਕੀਤੀ ਹੈ ਜੀ। ਹੁਣ 18 ਜੁਲਾਈ ਨੂੰ ਵੀ ਕੋਈ ਨਹੀਂ ਆਨਸਰ ਆਇਆ ਜੀ, ਮੇਲ ਤੇ ਵੀ ਕੋਈ ਆਨਸਰ ਰਿਵਰਟ ਨਹੀਂ ਆਇਆ। ਉਹ ਕੰਪਨੀਆਂ ਦੇ ਵਿੱਚੋਂ ਸ਼ਾਇਦ ਊਬਰ ਜਿਹੜੀ ਹੈ, ਉਹ ਫਾਈਨਾਂਸ ਸੈਕਟਰੀ ਸਾਹਿਬ ਨੂੰ ਮਿਲਣ ਗਈ ਸੀ ਕਿ ਨਿਯਮ ਬਦਲ ਦਿਓ ਜੀ, ਇਹ ਕਰ ਦਿਓ, ਉਹ ਕਰ ਦਿਓ, ਤਾਂ ਉਹਨਾਂ ਨੇ ਸਾਫ਼ ਜਵਾਬ ਦਿੱਤਾ ਵੀ ਗਵਰਨਰ ਸਾਹਿਬ ਦਾ ਨਿਰਦੇਸ਼ ਹੈ ਜੀ, ਇਹ ਕਾਨੂੰਨ ਬਣ ਚੁੱਕਿਆ ਹੈ, ਤੁਹਾਨੂੰ ਮੰਨਣਾ ਪਏਗਾ। ਹੁਣ 28 ਜੁਲਾਈ ਨੂੰ ਇੱਕ ਨੋਟਿਸ ਹੋਰ ਜਾਰੀ ਦਿੱਤਾ ਹੈ, ਜਿਹਦੇ ਵਿੱਚ ਉਹ ਸਾਰੀਆਂ ਕੰਪਨੀਆਂ ਦੇ ਐਡਰੈਸ ਤੇ ਚਲਾ ਗਿਆ, ਚਾਹੇ ਉਹ ਬੈਂਗਲੌਰ ਹੈ, ਕਰਨਾਟਕ ਹੈ, ਹੈੱਡ ਆਫਿਸ ਜਿੱਥੇ ਵੀ ਹੈਗਾ, ਚਾਹੇ ਉਹ ਚੰਡੀਗੜ੍ਹ ਇਹਨਾਂ ਦੇ ਆਫਿਸ ਹੈਗੇ ਆ, ਉਹ ਸਾਰਿਆਂ ਤੇ ਇਹ ਬਾਈ ਪੋਸਟ ਜਾ ਰਿਹਾ। ਤੇ ਬਟ ਕਹਿਣ ਦਾ ਮਕਸਦ ਇਹ ਹੈ ਕਿ ਕੰਪਨੀਆਂ ਸੁਣ ਕੇ ਰਾਜੀ ਨਹੀਂ ਹੈ ਜੀ। ਤੇ ਸਾਡੀ ਤਾਂ ਪ੍ਰਸ਼ਾਸਨ ਨੂੰ, ਸਾਡੇ ਪ੍ਰਸ਼ਾਸਕ ਨੂੰ, ਗੁਲਾਬ ਚੰਦ ਕਟਾਰੀਆ ਜੀ ਨੂੰ, ਪਿੱਛੇ ਮੈਨੂੰ ਪਤਾ ਲੱਗਿਆ ਸੀ ਉਹਨਾਂ ਦਾ ਸ਼ਾਇਦ ਇੰਜਰੀ ਵੀ ਹੋ ਗਈ ਸੀ, ਤੇ ਅਸੀਂ ਚਾਹੁੰਦੇ ਕਿ ਉਹ ਜਲਦੀ ਸਵਸਥ ਹੋਣ। ਤੇ ਦੂਜੀ ਇਹ ਫਾਈਨਾਂਸ ਸੈਕਟਰੀ ਸਾਹਿਬ ਨੂੰ ਤੇ ਸਾਡੇ ਸਮਾਜ ਸੇਵੀ ਅਰੁਣ ਸੂਦ ਜੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਡਰਾਈਵਰਾਂ ਦਾ ਹੁਣ ਇਸ ਟਾਈਮ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋ ਗਿਆ। ਹੁਣ ਐਪ ਦੇ ਵਿੱਚ ਤਾਂ ਰੇਟ ਉਹੀ ਆ ਰਿਹਾ ਜੀ, 8 ਰੁਪਏ ਵਾਲੇ। 7 ਤਰੀਕ ਨੂੰ ਅਸੀਂ ਆਹ ਸਾਡੇ ਡਰਾਈਵਰ ਵੀਰ ਆਪਣੀ ਗੱਡੀਆਂ 'ਚ ਲਗਾ ਕੇ ਘੁੰਮ ਰਹੇ ਆ, ਕਸਟਮਰ ਨੂੰ ਕਹਿ ਰਹੇ ਆ ਜੀ, ਨਿਊਜ਼ ਤੇ ਵੀ ਸਾਰਿਆਂ ਤੇ ਆਇਆ ਵੀ ਰੇਟ ਇੰਪਲੀਮੈਂਟ ਹੋ ਗਿਆ ਜੀ, ਕਿਰਾਇਆ ਭਾੜਾ ਵਧ ਗਿਆ ਜੀ। ਕਈਆਂ ਨੇ ਨਿਊਜ਼ ਚੈਨਲ ਨੇ ਇਹ ਵੀ ਚਲਾਇਆ ਜੀ, ਕਿਰਾਇਆ ਵਧ ਗਿਆ ਜੀ, ਇਹ ਤਾਂ ਭਾਰੀ ਪੈ ਜਾਊਗਾ। ਤੁਸੀਂ ਇਹ ਦੇਖੋ ਵੀ ਅਸੀਂ ਯਾਰ 25 ਕਿਲੋਮੀਟਰ ਦੇ 250 ਰੁਪਏ ਲੈ ਰਹੇ ਹਾਂ। ਜੇ ਪ੍ਰਾਈਵੇਟ ਗੱਡੀ ਵੀ ਕੋਈ ਬੰਦਾ ਲੈ ਕੇ ਜਾਂਦਾ ਹੈ ਤਾਂ ਉਹ ਆਪਦਾ 250 ਰੁਪਏ ਦਾ ਪੈਟਰੋਲ ਹੀ ਫੂਕ ਦਿੰਦਾ ਹੈ। ਤੇ ਫਿਰ ਅਸੀਂ 250 ਰੁਪਏ ਦਾ ਪੈਟਰੋਲ ਫੂਕ ਰਹੇ ਹਾਂ ਤੇ ਫਿਰ ਅਸੀਂ ਕਮਾ ਕੀ ਰਹੇ ਹਾਂ? ਕਿਸ਼ਤ ਕਿੱਥੋਂ ਕੱਢਾਂਗੇ? ਟਾਇਰ ਕਿੱਥੋਂ ਪਵਾਵਾਂਗੇ?
ਪਰ ਇਹਦੇ ਵਿੱਚ ਅਮਨਦੀਪ ਜੀ, ਇੱਕ ਸਵਾਲ ਇਹ ਜ਼ਰੂਰ ਖੜਾ ਹੁੰਦਾ ਹੋਏਗਾ, ਕਿਉਂਕਿ ਬਹੁਤ ਸਾਰੀਆਂ ਗੱਡੀਆਂ ਮੈਂ ਦੇਖਦਾ ਹੁਣ ਜਿੱਥੇ, ਜੇ ਮੈਂ ਇਹਨਾਂ ਕੈਬਸ ਦੀ ਵੀ ਗੱਲ ਕਰਾਂ, ਇੱਥੇ ਜਿਹੜੀਆਂ ਖੜੀਆਂ ਨੇ, ਇਹਨਾਂ ਕੈਬਸ ਦੀ ਗੱਲ ਕੀਤੀ ਜਾਵੇ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਪੰਜਾਬ ਰਜਿਸਟਰਡ ਗੱਡੀਆਂ ਨੇ, ਜਿਹਦੇ ਵਿੱਚ PB 01 number ਹੈਗਾ। ਲੱਗਦਾ ਨਹੀਂ ਕਿ ਜਿਹੜੀ ਪਾਲਿਸੀ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਐਗਰੀਗੇਟਰ ਪਾਲਿਸੀ ਦੀ ਗੱਲ ਕਰ ਰਹੇ ਹੋ, ਇਹ ਚੰਡੀਗੜ੍ਹ ਰਜਿਸਟਰਡ ਗੱਡੀਆਂ ਦੇ ਉੱਤੇ ਲੱਗੇਗੀ? ਕਿਉਂਕਿ ਐਟ the day and ਜੇਕਰ ਗੱਲ ਕਰੀਏ, ਬੇਸ਼ੱਕ ਤੁਸੀਂ ਰਾਈਡ ਚੰਡੀਗੜ੍ਹ ਤੋਂ ਚੱਕ ਰਹੇ ਹੋ, ਕਿਤੇ ਇਹ ਦਲੀਲ ਇਹ ਤਾਂ ਨਹੀਂ ਦਿੱਤੀ ਜਾ ਸਕਦੀ ਕਿ ਗੱਡੀਆਂ ਪੰਜਾਬ ਰਜਿਸਟਰਡ ਨੇ ਜਾਂ ਹੋਰ ਸਟੇਟ ਰਜਿਸਟਰਡ ਨੇ? ਜੇਕਰ ਪਾਲਿਸੀ ਲਾਗੂ ਹੋਈ ਹੈ, ਸਿਰਫ ਚੰਡੀਗੜ੍ਹ 'ਚ ਲਾਗੂ ਹੋਈ ਹੈ?
ਸਰ, ਇਹ ਟਰਾਈ ਸਿਟੀ ਦੇ ਉੱਤੇ ਲਾਗੂ ਹੋਊਗੀ ਜੀ, ਕਿਉਂਕਿ ਪੰਜਾਬ ਨੇ ਅਜੇ ਤੱਕ ਲਾਇਸੈਂਸ ਨਹੀਂ ਦਿੱਤਾ ਓਲਾ ਉਬਰ ਨੂੰ ਤੇ ਹਰਿਆਣਾ ਨੇ ਵੀ ਨਹੀਂ ਦਿੱਤਾ ਜੀ। ਪੰਚਕੂਲਾ ਔਰ ਟਰਾਈ ਸਿਟੀ ਦੇ ਵਿੱਚ ਲਾਗੂ ਹੈ। ਔਰ ਇਹ ਪਾਲਿਸੀ ਦੇ ਵਿੱਚ, ਨਿਯਮ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜਿਵੇਂ ਅਦਰ ਸਟੇਟ ਦੀਆਂ ਗੱਡੀਆਂ ਤੁਸੀਂ ਦੇਖੀਆਂ ਹੋਣਗੀਆਂ, ਰਾਜਸਥਾਨ, HP, ਹਰੇਕ ਸਟੇਟ ਦੀ ਗੱਡੀ ਇੱਥੇ ਲੋਕਲ ਵੀ ਚੱਲ ਰਹੀ ਹੈ, ਪਿਕਅਪ ਕਰਨ ਵੀ ਆ ਰਹੀ ਹੈ ਔਰ ਘੁੰਮ ਵੀ ਰਹੀ ਹੈ, ਤੇ ਉਹਦੇ ਤੇ ਕੋਈ ਨੱਥ ਨਹੀਂ ਪਾਈ ਜਾ ਰਹੀ, ਨਾ ਪੰਜਾਬ ਕੰਨੀਓ, ਨਾ ਹਰਿਆਣੇ ਕੰਨੀਓ ਤੇ ਨਾ ਚੰਡੀਗੜ੍ਹ ਕੰਨੀਓ। ਠੀਕ ਹੈ ਜੀ। ਉਹਦੇ ਵਿੱਚ ਇਹ ਪਾਲਿਸੀ 'ਚ ਲਿਖਵਾਤਾ ਹੈ ਅਸੀਂ ਕਿ ਜਿਹੜੀ PB 65 local permit ਤੇ HR 68, ਚਾਹੇ ਉਹ ਕਮਰਸ਼ੀਅਲ ਪਰਮਿਟ, ਨੈਸ਼ਨਲ ਪਰਮਿਟ ਲਾ ਲਓ, ਚਾਹੇ ਲੋਕਲ ਲਾ ਲਓ, ਤੇ ਚੰਡੀਗੜ੍ਹ ਦੇ ਨੰਬਰ ਤੇ PB 1 ਜਿਹੜੀ ਹੈਗੀ ਹੈ, ਇਹੀ ਚਾਰ ਗੱਡੀਆਂ ਇੱਥੇ ਲੋਕਲ ਘੁੰਮਣਗੀਆਂ ਬਸ। ਇਹ ਅਦਰ ਸਟੇਟ ਦੀ ਕੋਈ ਵੀ ਗੱਡੀ ਕੋਈ ਵੀ ਹੋਏਗੀ, ਉਹ ਨਹੀਂ ਚੱਲੇਗੀ। ਉਹ ਪਾਲਿਸੀ ਦੇ ਵਿੱਚ ਲਾਗੂ।
ਸਟੇਟ ਦੀ ਕੋਈ ਗੱਡੀ ਨਹੀਂ ਚੱਲੇਗੀ, ਪਰ ਅਕਸਰ ਦੇਖਿਆ ਜਾਂਦਾ ਹੈ ਕਿ ਹੋਰ ਸਟੇਟਸ ਦੀਆਂ ਗੱਡੀਆਂ ਵੀ ਲੋਕਲ ਕੰਮ ਕਰਦੀਆਂ ਨੇ। ਔਰ ਖਾਸ ਕਰਕੇ ਮੁੱਦਾ ਤੁਹਾਨੂੰ ਯਾਦ ਹੋਏਗਾ, ਬੀਤੇ ਸਮੇਂ ਦੇ ਵਿੱਚ ਕਾਫੀ ਵੱਡਾ ਮੁੱਦਾ ਬਣਿਆ ਸੀਗਾ, ਜਦੋਂ ਪੰਜਾਬ ਨੰਬਰ ਦੀਆਂ ਗੱਡੀਆਂ ਜਾਂ ਹੋਰਨਾਂ ਸਟੇਟਸ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਹਿਮਾਚਲ ਜਾਂ ਹੋਰਨਾਂ ਥਾਵਾਂ ਤੇ ਜਾਂਦੇ ਸੀ ਤੇ ਉੱਥੇ ਡਰਾਈਵਰਸ ਨਾਲ ਕੁੱਟਮਾਰ ਵੀ ਹੋਈ ਹੈ। ਜ਼ਿਕਰ ਭਾਵੇਂ ਮਨਾਲੀ ਦਾ ਕੀਤਾ ਜਾਵੇ, ਜ਼ਿਕਰ ਭਾਵੇਂ ਸ਼ਿਮਲੇ ਦਾ ਕੀਤਾ ਜਾਵੇ।
ਦੇਖੀਏ ਜੀ, ਸਭ ਤੋਂ ਵੱਡੀ ਗੱਲ ਪਤਾ ਕੀ ਗੱਲ ਹੈ ਜੀ, ਇਹ ਚੱਕਰ ਇਹ ਹੈਗਾ ਕਿ ਇੱਕ ਲਾਅ ਹੈ 1989 ਮੋਟਰ ਵਹੀਕਲ ਐਕਟ, ਉਹਦੇ ਹਿਸਾਬ ਨਾਲ ਇਹ ਹੈ ਕਿ ਹੋਮ ਸਟੇਟ, ਹੋਮ ਸਟੇਟ ਸਾਡੀ ਜਿਵੇਂ ਚੰਡੀਗੜ੍ਹ ਹੈ ਤੇ ਮੇਰੀ CH number ਦੀ ਗੱਡੀ ਹੈ, ਤਾਂ ਮੇਰੀ CH ਦੀ ਗੱਡੀ ਦਾ ਮਤਲਬ ਇਹ ਹੈ ਕਿ ਮੈਂ ਕਮਰਸ਼ੀਅਲ ਪਲੇਟ ਲਈ, ਸਰਕਾਰ ਨੂੰ ਟੈਕਸ ਦੇ ਰਿਹਾ ਤੇ ਮੈਨੂੰ ਸਰਕਾਰ ਨੇ ਰਾਈਟ ਦਿੱਤਾ ਹੈ ਕਿ ਜਿਹੜੇ ਲੋਕਲ ਸਟੇਟ ਦੇ ਜਿਹੜੇ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨ ਹੈ ਜਾਂ ਜਿੱਥੇ ਪਿਕਅਪ ਪੁਆਇੰਟ ਹੈਗੇ ਆ, ਉੱਥੋਂ ਪਿਕਅਪ ਮੈਂ ਕਮਰਸ਼ੀਅਲ ਗੱਡੀ ਕਰ ਸਕਦਾ ਹੈ, ਪੈਸੰਜਰ ਵਹੀਕਲ, ਪੈਸੰਜਰ ਜਿਹਨੂੰ ਲਾਇਸੈਂਸ ਮਿਲਿਆ ਜੀ। ਉਸ ਤੋਂ ਇਲਾਵਾ ਅਦਰ ਸਟੇਟ ਦੀ ਕੋਈ ਗੱਡੀ ਆ ਕੇ ਉੱਥੋਂ ਪਿਕਅਪ ਨਹੀਂ ਕਰ ਸਕਦੀ। ਔਰ ਜਿਹੜੇ ਬੱਸ ਸਟਾਪ ਹੈਗੇ ਨੇ, ਉੱਥੋਂ ਸਿਰਫ ਬੱਸ ਹੀ ਕਰ ਸਕਦੀ ਹੈ। ਕਾਰ ਪੂਲਿੰਗ ਦਾ ਲਾਇਸੈਂਸ ਸਿਰਫ ਬੱਸ ਕੋਲ ਹੈ ਸਾਡੇ ਕੋਲ। ਅਸੀਂ ਬੱਸ ਸਟਾਪ ਤੋਂ ਵੀ ਪਿਕਅਪ ਨਹੀਂ ਕਰ ਸਕਦੇ। ਅਸੀਂ ਜਿਹੜੇ ਆਪਦੇ ਬਾਕੀ ਸਟੈਂਡ ਹੈਗੇ ਨੇ ਜਾਂ ਹੋਰ ਪਿਕਅਪ ਪੁਆਇੰਟਸ ਹੈਗੇ, ਉੱਥੋਂ ਪਿਕਅਪ ਕਰ ਸਕਦੇ ਹਾਂ। ਹੁਣ ਜਿਹੜੀ ਹਿਮਾਚਲ ਸਰਕਾਰ ਹੈ ਜਾਂ ਹਿਮਾਚਲ ਦੇ ਜਿਹੜੀਆਂ ਯੂਨੀਅਨ ਹੈਗੀਆਂ ਨੇ ਅਲੱਗ-ਅਲੱਗ, ਜਿਵੇਂ ਮੈਂ ਭੁੰਟਰ ਏਅਰਪੋਰਟ ਕਹਿ ਦਿੰਦਾ, ਕਸੌਲ ਕਹਿ ਦਿੰਦਾ ਜੀ, ਧਰਮਸ਼ਾਲਾ ਕਹਿ ਦਿੰਦਾ, ਕਾਲਕਾ ਸਾਡੇ ਕਹਿ ਦਿੰਦਾ ਜੀ, ਧਰਮਪੁਰ ਕਹਿ ਦਿੰਦਾ ਜੀ, ਸੋਲਨ ਕਹਿ ਦਿੰਦਾ, ਕਸੌਲੀ, ਸ਼ਿਮਲਾ, ਠੀਕ ਹੈ ਜੀ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹਨਾਂ ਨੇ ਇੱਕ ਲਾਅ ਨੂੰ ਫੜ ਲਿਆ, ਉਹ ਵਾਲੇ ਲਾਅ ਨੂੰ, ਵੀ ਇਹ ਸਾਡੀ ਹੋਮ ਸਟੇਟ ਹੈ, ਇੱਥੋਂ ਤੁਸੀਂ ਆ ਕੇ ਪਿਕਅਪ ਨਹੀਂ ਕਰ ਸਕਦੇ, ਡ੍ਰੌਪ ਕਰੋ ਤੇ ਜਾਓ। ਠੀਕ ਹੈ ਜੀ, ਐਜ਼ ਪਰ ਲਾਅ ਠੀਕ ਨੇ।
ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਉਹ ਕਹਿ ਰਹੇ ਜੀ ਇੱਥੇ ਤੁਸੀਂ ਰੁਕ ਵੀ ਨਹੀਂ ਸਕਦੇ, ਡੰਪ ਵੀ ਨਹੀਂ ਹੋ ਸਕਦੇ, ਨਾ ਤੁਸੀਂ ਇੱਥੇ ਪਿਕਅਪ ਕਰ ਸਕਦੇ ਹੋ। ਹੁਣ ਮਨਾਲੀ ਯੂਨੀਅਨ ਦੇ ਰਾਜਾ ਠਾਕੁਰ ਜੀ ਨੇ, ਜਿਹੜੇ ਨਵੇਂ ਪ੍ਰਧਾਨ ਆਏ, ਉਹਨਾਂ ਨੇ ਇੱਕ ਨਵਾਂ ਸ਼ੁਰੂ ਕੰਮ ਕਰ ਦਿੱਤਾ। ਉਹ ਕੀ ਕਰ ਰਹੇ ਹੈ, ਲੇਹ ਦੇ ਵਿੱਚ ਨਾ ਇੱਕ ਪਹਿਲਾਂ ਹੀ ਕਾਨੂੰਨ ਹੈ ਕਿ ਜੇ ਤੁਸੀਂ ਉੱਥੇ ਚਲੇ ਜਾਂਦੇ ਹੋ, ਤੁਸੀਂ ਆਪਣੀ ਪ੍ਰਾਈਵੇਟ ਗੱਡੀ ਨਾਲ ਤਾਂ ਘੁੰਮ ਸਕਦੇ ਹੋ, ਪਰ ਜੇ ਤੁਸੀਂ ਟੈਕਸੀ ਲੈਣੀ ਹੈ ਤਾਂ ਤੁਹਾਨੂੰ ਲੋਕਲ ਟੈਕਸੀ ਲੈਣੀ ਪਏਗੀ। ਉਹ ਲੇਹ ਵਾਲੇ ਫਾਰਮੂਲੇ ਨੂੰ ਮਨਾਲੀ ਅਪਣਾਉਣਾ ਚਾਹੁੰਦੇ ਆ। ਮਨਾਲੀ ਦੇ ਵਿੱਚ ਉਹ ਤਤਪਰ ਕਰਨਾ ਚਾਹੁੰਦੇ ਆ, ਜਿਹੜਾ ਐਜ਼ ਪਰ ਲਾਅ ਨਹੀਂ ਹੈਗਾ, ਕਾਨੂੰਨ ਨਹੀਂ ਹੈਗਾ। ਅਸੀਂ ਟੈਕਸ ਭਰ ਕੇ ਜਾਂਦੇ ਹਾਂ, ਮਨਾਲੀ ਦਾ ਟੈਕਸ ਦਿੰਦੇ ਹਾਂ, ਗ੍ਰੀਨ ਟੈਕਸ ਦਿੰਦੇ ਹਾਂ, ਰੋਡ ਟੈਕਸ ਦਿੰਦੇ ਹਾਂ। ਰੋਡ ਟੈਕਸ ਤੋਂ ਬਾਅਦ ਜਿਵੇਂ ਹੀ ਅਸੀਂ ਐਂਟਰੀ ਕਰਦੇ ਹਾਂ, ਉੱਥੇ ਇੱਕ 10 70 ਰੁਪਏ ਦੀ ਤੇ 110 ਰੁਪਏ ਦੀ ਪਰਚੀ ਅਲੱਗ ਕੱਟਦੀ ਹੈ, ਜਿਹੜੀ ਪੰਜਾਬ ਸਰਕਾਰ ਤੇ ਚੰਡੀਗੜ੍ਹ ਨਹੀਂ ਕੱਟਦੀ। ਠੀਕ ਹੈ ਜੀ। ਸਾਡਾ ਉੱਥੇ ਕੋਈ ਬੰਦਾ ਇੱਥੋਂ ਜਿਹੜਾ ਮੰਨ ਲਓ ਜਿਵੇਂ ਏਜੰਟ ਹੈ ਜਾਂ ਸਾਡਾ ਕੋਈ ਬ੍ਰੋਕਰ ਹੈ ਜਾਂ ਵੈਬਸਾਈਟ ਚਲਾ ਰਿਹਾ, ਉਹ ਸ਼ਿਮਲੇ ਮਨਾਲੀ ਜਾ ਕੇ ਆਪਦਾ ਆਫਿਸ ਨਹੀਂ ਬਣਾ ਸਕਦਾ, ਨਾ ਉਹਨੂੰ ਰੈਂਟ ਤੇ ਲੈਣ ਦੇਗਾ, ਨਾ ਹੀ ਉੱਥੇ ਗੱਡੀਆਂ ਲਗਾ ਸਕਦਾ ਆਪਦੀਆਂ। ਠੀਕ ਹੈ ਜੀ। ਉਹ ਇੱਥੇ ਆ ਕੇ ਆਫਿਸ ਬਣਾ ਰਹੇ ਨੇ ਦਿੜਬੇ, ਠੀਕ ਹੈ ਜੀ, ਜਿਹੜਾ ਰੇਲਵੇ ਸਟੇਸ਼ਨ ਦਿੜਬਾ ਕਹਿੰਦੇ ਆ, ਉੱਥੇ ਉਹਨਾਂ ਦੇ ਏਜੰਟ ਨੇ ਆਫਿਸ ਬਣਾਤੇ ਹੈ। ਰੇਲਵੇ ਆਪਣੀ ਏਅਰਪੋਰਟ ਮੋਹਾਲੀ, ਉੱਥੇ ਕੰਡਿਆਲਾ ਪਿੰਡ, ਜਗਤਾਰ ਜਿਹੜਾ ਪਿੰਡ ਹੈਗਾ, ਉਹਨਾਂ ਦੇ ਵਿੱਚ ਉਹਨਾਂ ਦੇ ਆਫਿਸ ਬਣ ਗਏ ਜੀ। ਡੱਗ ਵਾਲੀਆਂ ਗੱਡੀਆਂ ਤੇ ਉਹਨਾਂ ਨੇ 5-5 ਹਜ਼ਾਰ ਰੁਪਏ ਤੇ ਆਪਣੇ ਕਮਰੇ ਕਿਰਾਏ ਤੇ ਲੈਤੇ ਡਰਾਈਵਰਾਂ ਨੂੰ। ਮਨੀ ਮਾਜਰੇ, 22 ਸੈਕਟਰ, ਇਹ ਸਾਰੀਆਂ ਥਾਂ ਤੇ ਖੜੀਆਂ ਗੱਡੀਆਂ ਜੀ। ਪਰ ਮੈਂ ਇਹ ਗੱਲ ਕਹਿ ਰਿਹਾ ਕਿ ਜੇ ਉਹਨਾਂ ਲਈ ਉਹ ਲਾਅ ਹੈਗਾ ਤੇ ਉਹ ਲਾਅ ਸਰਕਾਰ ਨੇ ਬਣਾਇਆ, ਕੇਂਦਰ ਸਰਕਾਰ ਨੇ ਬਣਾਇਆ। ਅਸੀਂ ਅਗਰ ਉਹ ਗੱਡੀਆਂ ਇੱਥੇ ਰੋਕਦੇ ਹਾਂ ਤੇ ਪ੍ਰਸ਼ਾਸਨ ਸਾਡੇ ਖਿਲਾਫ ਹੀ ਕਾਰਵਾਈ ਕਰਨੀ, ਤੁਸੀਂ ਗੱਡੀਆਂ ਨਹੀਂ ਰੋਕ ਸਕਦੇ। ਫਿਰ ਉਹ ਕਿਵੇਂ ਗੱਡੀਆਂ ਰੋਕ ਲੈਂਦੇ ਆ? ਕੁੱਟਮਾਰ ਕਰ ਰਹੇ ਆ, ਮਾਰ ਕੁਟਾਈ ਕਰ ਰਹੇ ਆ। ਮਨਾਲੀ ਤੋਂ ਸਾਡੇ 40 ਬੰਦਿਆਂ ਨੂੰ ਰਾਤ ਨੂੰ ਹੋਟਲ ਚੋਂ ਉਠਾ ਕੇ, ਗੱਡੀਆਂ 'ਚ ਸੁੱਤੇ ਪਏ ਨੂੰ ਉਠਾ ਕੇ ਨੀਚੇ ਬਲਾਸਪੁਰ ਤੱਕ ਛੱਡਣ ਆਏ ਆ ਜੀ। ਕੱਲ ਸਾਡੇ ਕੁਝ ਬੰਦੇ ਗਏ ਨੇ ਜਿਨ੍ਹਾਂ ਨੂੰ, ਜਿਹੜੇ ਡਰਾਈਵਰ ਨੂੰ ਕੁੱਟਮਾਰ ਹੋਈ ਹੈ, ਹੁਣ ਨਵੀਂ 3 ਦਿਨ ਪਹਿਲਾਂ ਹੀ ਹੋਈ ਹੈ ਰਾਤ ਨੂੰ। ਉਹਨੂੰ ਉਹ ਵਿਚਾਰਾ ਡਰ ਕੇ ਮਾਰੇ ਇੱਥੋਂ ਆ ਗਿਆ ਵਾਪਸ। ਹੁਣ ਉੱਥੋਂ ਦੀ ਯੂਨੀਅਨ ਦੇ ਕੁਝ ਬੰਦੇ ਨਾਲ ਖਰੜ ਦੇ ਨਾਲ ਲੈ ਕੇ ਕੱਲ ਉੱਥੇ ਜਾ ਕੇ ਦਰਖਾਸਤ ਦੇ ਕੇ ਫਿਰ ਦੁਬਾਰਾ ਪਰਚਾ ਕਰਾਉਣ ਗਏ ਨੇ। ਠੀਕ ਹੈ ਜੀ। ਇੱਕ ਪਹਿਲਾਂ 2 ਸਾਲ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਸੀਗੀ, ਜਿਹਦੇ ਚ ਮਨਾਲੀ ਮੈਤਰੀ ਸੰਮੇਲਨ ਹੋਇਆ ਸੀ, ਸ਼ਿਮਲੇ ਵੀ ਹੋਇਆ ਸੀ, ਵੀ ਸਾਰੀਆਂ ਗੱਲਾਂ ਆਪਾਂ ਕਰਕੇ ਬੈਠ ਕੇ ਇੱਕ ਸਮਝੌਤਾ ਕਰ ਲੈਂਦੇ ਹਾਂ। ਉਹ ਚ ਮੇਨ ਦਿੱਕਤ ਇਹ ਸੀ ਕਿ ਵੀ ਜਿਹੜੇ ਬੰਦੇ ਤੇ ਸੱਟਾਂ ਵੱਜੀਆਂ ਨੇ, ਉਹਦਾ ਪਰਚਾ ਕਰਵਾ ਕੇ ਦੇਣ। ਉਹ ਪਰਚਾ ਕੀ ਕਰਾਇਆ? ਪਰਚਾ ਅਣਪਛਾਤੇ ਦਾ ਕਰਾਤਾ ਜੀ। ਉਹ ਵਿਚਾਰਾ ਫੋਟੋਆਂ ਲੈ ਕੇ ਘੁੰਮ ਰਿਹਾ ਕਿ ਆਹ ਬੰਦੇ ਨੇ ਮੈਨੂੰ ਮਾਰਿਆ, ਤੇ ਉਹਦਾ ਕੁਝ ਕਾਰਵਾਈ ਨਹੀਂ, ਉਹ ਵਿਚਾਰਾ ਧੱਕੇ ਖਾ ਰਿਹਾ ਇਕੱਲਾ। ਤੇ ਇਹ ਕਹਿ ਰਹੇ ਵੀ ਅਸੀਂ ਜਦੋਂ ਸਾਥ ਦਿੰਦੇ ਆ, ਹੁਣ ਕੁਰਾਲੀ ਪਿੱਛੇ ਕਿਸੇ ਨੇ ਗੱਡੀ ਭੰਨਤੀ ਅਣਪਛਾਤੇ ਬੰਦੇ ਨੇ ਜੀ। ਦੇਖੋ ਤੁਸੀਂ ਪਾਉਂਟਾ ਸਾਹਿਬ ਕੋਈ ਗੱਡੀ ਵਾਰਦਾਤਾਂ ਹੋਈਆਂ ਨਾ ਜੀ, ਜਿਸ ਬੰਦੇ ਨੂੰ ਤੁਸੀਂ, ਇਹ ਇੱਕ ਭਾਵੁਕ ਜਿਹਾ ਕੰਮ ਹੈ, ਹੈ ਨਾ ਜੀ। ਤੁਸੀਂ ਜੇ ਕਿਸੇ ਨੂੰ ਵਾਰ-ਵਾਰ ਠੇਸ ਪਹੁੰਚਾਓਗੇ ਤਾਂ ਕਿਤੇ ਨਾ ਕਿਤੇ ਗੁੱਸਾ ਤਾਂ ਫੁੱਟੂਗਾ ਹੀ, ਹੈ ਨਾ। ਉਹਨੂੰ ਤੁਸੀਂ ਬਾਅਦ ਚੋਂ ਸ਼ਰਾਰਤੀ ਅਨਸਰ ਕਹਿ ਦਿਓ, ਕੁਝ ਵੀ ਕਹਿ ਦਿਓ, ਠੀਕ ਹੈ ਜੀ। ਪਰ ਸਾਡਾ ਜਿਹੜਾ ਯੂਨੀਅਨ ਹੈਗੀ ਨੇ, ਟਰਾਈ ਸਿਟੀ ਟੈਂਪੋ ਟਰੈਵਲ ਯੂਨੀਅਨ ਹੋ ਗਈ, ਸਾਡੀ Chandigarh Driver ਯੂਨੀਅਨ ਹੋ ਗਈ, ਜਿਹੜੀ ਓਲਾ ਉਬਰ 'ਚ ਚੱਲਦੀ ਹੈ। ਸਾਡਾ ਮਕਸਦ ਇਹ ਹੈ ਕਿ ਕੀ ਅਸੀਂ ਫੈਮਿਲੀ ਨਾਲ ਅਗਰ ਮਨਾਲੀ ਜਾਂਦੇ ਹਾਂ ਆਪਦੀ ਗੱਡੀ ਤੇ ਕਮਰਸ਼ੀਅਲ ਤੇ, ਤੇ ਅਸੀਂ ਜਾ ਕੇ ਉੱਥੇ ਲੋਕਲ ਗੱਡੀ ਲਈਏ, ਆਪਦੀ ਗੱਡੀ ਖੜੀ ਕਰ ਦਈਏ ਉੱਥੇ? ਤੇ ਇਹ ਤਾਂ ਲਾਅ ਹੀ ਨਹੀਂ ਹੈਗਾ। ਟੈਕਸ ਮੈਂ 5 ਦਿਨਾਂ ਦਾ ਦੇਵਾਂ, ਮਨਾਲੀ ਦਾ ਗ੍ਰੀਨ ਟੈਕਸ ਵੀ ਦੇਵਾਂ, ਕਸੌਲ ਦਾ ਵੀ ਟੈਕਸ ਦੇਵਾਂ, ਠੀਕ ਹੈ ਜੀ, ਸੋਲਾਂਗ ਵੈਲੀ ਦਾ ਦੇਵਾਂ, ਰੋਹਤਾਂਗ ਪਾਸ ਦਾ ਡੀਸੀ ਦਾ ਪਰਮਿਟ ਆਂਦਾ ਹੈ ਰੋਹਤਾਂਗ ਪਾਸ ਜਾਣ ਵਾਸਤੇ।
ਜਿਹੜੇ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਲੋਕਾਂ ਦੀ ਤੁਸੀਂ ਕੰਪਲੇਂਟ ਉਹਨਾਂ ਥਾਣਿਆਂ 'ਚ ਨਹੀਂ ਕੀਤੀ?
ਸਰ, ਕਰਨ ਤੋਂ ਬਾਅਦ ਪ੍ਰਸ਼ਾਸਨ ਉਹਨਾਂ ਦਾ ਸਾਥ ਦਿੰਦਾ ਨਾ। ਉਹ ਤਾਂ ਖੁੱਲ੍ਹੇਆਮ ਕਹਿੰਦੇ ਆ ਕੁੱਟਮਾਰ ਕਰਦੇ ਹੋਏ ਵੀ ਜਾ ਤੂੰ ਥਾਣੇ ਜਾਏਂਗਾ, ਸਾਨੂੰ ਫੋਨ ਆ ਜਾਣਾ ਹੈ, ਫਿਰ ਤੈਨੂੰ ਫਿਰ ਜਾਂਦਾ ਤੂੰ ਦੇਖ ਲਈਂ, ਤੇਰੀ ਗੱਡੀ ਵੀ ਨਹੀਂ ਬਚਣੀ, ਤੈਨੂੰ ਵੀ ਨਹੀਂ ਛੱਡਦਾ ਅਸੀਂ। ਤੇ ਉਹ ਵਿਚਾਰਾ ਹਾਂ, ਸਿੱਧੀਆਂ ਧਮਕੀਆਂ ਸ਼ਰੇਆਮ।
ਸਿੱਧੀਆਂ ਧਮਕੀਆਂ ਦਿੰਦੇ?
ਉਹ ਤੁਸੀਂ ਲਾਈਵ ਦੇਖ ਲਓ, ਦੇਖੋ, ਹੁਣ ਲੜਾਈ ਚੱਲ ਰਹੀ ਹੈ ਮਨਾਲੀ ਨਾਲ, ਫਿਰ ਸ਼ਿਮਲੇ ਵਾਲਿਆਂ ਨੂੰ ਕੀ ਲੋੜ ਸੀ ਚੇਤਾਵਨੀ ਦੇਣ ਦੀ? ਸ਼ਿਮਲੇ ਵਾਲੇ ਫੇਸਬੁੱਕ ਤੇ ਹਮੇਸ਼ਾ ਪਾ ਰਹੇ ਆ। ਆਲ ਇੰਡੀਆ ਹਿਮਾਚਲ ਦਾ ਨਾ ਇੱਕ ਪੇਜ ਹੈ ਜੀ ਫੇਸਬੁੱਕ ਤੇ ਯੂਨੀਅਨਸ ਦਾ, ਉਹਦੇ ਉੱਤੇ ਸਾਡੇ ਕਿਸੇ ਪੰਜਾਬ ਵਾਲੇ ਨੇ, ਡਰਾਈਵਰ ਨੇ ਲੁਧਿਆਣੇ ਤੋਂ ਕੋਈ ਵੀਡੀਓ ਪਾਈ, ਉਹ ਵੀਡੀਓ ਉਹਨਾਂ ਨੇ ਆਪਦੇ ਪੇਜ ਤੇ ਪਾਈ। ਉਹਦੇ ਥੱਲੇ ਹੁਣ ਤੁਸੀਂ ਦੇਖੋ ਵੀ ਇਹ ਟ੍ਰੇਡ ਦਾ ਮਸਲਾ ਹੈ, ਹੋਰ ਤਾਂ ਕੋਈ ਮਸਲਾ ਨਹੀਂ ਹੈ। ਉਹਦੇ 'ਚ ਸਾਡੇ ਮੇਰੇ ਸਿੱਖ ਸਮਾਜ ਦੇ ਵਾਹਿਗੁਰੂ ਦੇ ਉੱਤੇ ਕਮੈਂਟ ਕੀਤਾ ਜਾ ਰਿਹਾ, ਗੰਦੀ ਟਿੱਪਣੀ ਕੀਤੀ ਗਈ ਹੈ। ਉਸ ਤੋਂ ਬਾਅਦ ਫਿਰ ਜੋ ਬੋਲੇ ਸੋ ਨਿਹਾਲ ਆਪਾਂ ਬੋਲਦੇ ਹਾਂ ਜੀ, ਉਹਦੇ ਉੱਤੇ ਗੰਦੀ ਟਿੱਪਣੀ ਕੀਤੀ ਗਈ ਹੈ। ਤੇ ਉਹ ਉਹਨਾਂ ਦੇ ਪੇਜ ਤੇ ਕੀਤਾ ਕਿ ਉਹਨਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ? ਕਿਆ ਯੂਨੀਅਨਾਂ ਦਾ ਇਹ ਕੰਮ ਹੈ ਕਿ ਹੁਣ ਧਰਮ ਦੇ ਵਿੱਚ ਵੀ ਧਰਮ ਵੀ ਲੈ ਆਵਾਂਗੇ ਆਪਾਂ? ਮਤਲਬ ਇੰਨੀ ਮਾਨਸਿਕਤਾ ਨੀਚੇ ਗਿਰ ਚੁੱਕੀ ਹੈ ਉਹਨਾਂ ਦੀ ਕਿ ਉਹ ਡਰਾਈਵਰ ਨੂੰ ਡਰਾਈਵਰ ਨਹੀਂ ਸਮਝ ਰਹੇ, ਯੂਨੀਅਨ ਨੂੰ ਯੂਨੀਅਨ ਨਹੀਂ ਸਮਝ ਰਹੇ, ਸਟੇਟ ਨੂੰ ਸਟੇਟ ਨਹੀਂ ਸਮਝ ਰਹੇ। ਕਈ ਕਈ ਉਹਨਾਂ ਦੇ ਪ੍ਰਧਾਨ ਕਹਿੰਦੇ ਜੀ ਬਾਰਡਰ ਟੂ ਬਾਰਡਰ ਕਰ ਲਾਂਗੇ। ਇਹ ਕੀ ਗੱਲ, ਪਾਕਿਸਤਾਨ ਹੈ ਕੋਈ ਯਾਰ? ਅਸੀਂ ਟੈਕਸ ਦੇ ਕੇ ਜਾ ਰਹੇ ਹਾਂ ਯਾਰ, ਕੋਈ ਛੋਟੀ ਮੋਟੀ ਗੱਲ ਹੈ? ਔਰ ਅਸੀਂ ਇੱਥੋਂ ਸਵਾਰੀ ਲੈ ਕੇ ਜਾਂਦੇ ਹਾਂ, ਤੁਹਾਡੇ ਰਾਫਟਿੰਗ ਵਾਲਾ, ਠੀਕ ਹੈ ਜੀ, ਤੁਹਾਡਾ ਹੋਟਲ ਵਾਲਾ, ਤੁਹਾਡੇ ਜਿਹੜੇ ਵੀ ਉੱਥੇ ਬੰਦੇ ਆ, ਸਾਰਿਆਂ ਨੂੰ ਰੋਜ਼ਗਾਰ ਦਿੰਦੇ ਆ। ਜਿਹੜਾ ਬੰਦਾ ਰੋਜ਼ਗਾਰ ਦੇ ਰਿਹਾ ਹੋਵੇ, ਉਹਦਾ ਤਾਂ ਧੰਨਵਾਦ ਕਰਨਾ ਚਾਹੀਦਾ, ਉਹਦਾ ਸ਼ੁਕਰੀਆ ਕਰਨਾ ਚਾਹੀਦਾ, ਉਹ ਤਾਂ ਪਰਮਾਤਮਾ ਹੈ। ਤੇ ਇਹ ਸਾਨੂੰ ਕੁੱਟਮਾਰ ਕਰਦੇ ਆ।
ਪਰ ਉਹੀ ਗੱਲ ਮੈਂ ਇੱਥੇ ਆਉਣ ਲੱਗਾ ਸੀਗਾ ਕਿ ਜਿਸ ਤਰੀਕੇ ਤੁਸੀਂ ਗੱਲ ਕਰ ਰਹੇ ਹੋ, ਇਸ ਤਰੀਕੇ ਨਾਲ ਤਾਂ ਸ਼ਾਇਦ ਟੂਰਿਸਟ ਜਿਹੜਾ ਹੈਗਾ ਉਹ ਜਾਣਾ ਹੀ ਬੰਦ ਕਰ ਦੇਗਾ, ਕਿਉਂਕਿ ਜੇਕਰ ਉਹ ਟੂਰਿਸਟ ਨੂੰ, ਇੱਕ ਟੂਰਿਸਟ ਉੱਥੇ ਘੁੰਮਣ ਜਾ ਰਿਹਾ, ਉਹ ਆਪਦੇ ਪਰਿਵਾਰ ਦੇ ਨਾਲ ਜਾ ਰਿਹਾ ਹੈ, ਇੱਥੋਂ ਤੁਹਾਡੀ ਗੱਡੀ ਲੈ ਕੇ ਜਾਵੇ, ਉੱਥੋਂ ਉਹਨੂੰ ਅੱਡ ਗੱਡੀ ਕਰਨੀ ਪੈ ਰਹੀ ਹੈ। ਲੱਗਦਾ ਨਹੀਂ ਕਿ ਇੱਕ ਬਿਜ਼ਨਸ ਲਾਸ ਉਹਨਾਂ ਲੋਕਾਂ ਲਈ ਵੀ ਹੈਗਾ?
ਸਰ, ਅਸੀਂ ਨਾ ਅਗਰ ਆਰਟੀਗਾ ਦੀ ਗੱਲ ਕਰੀਏ ਨਾ, ਤੇ ਜੀ ਇੱਥੋਂ ਮੇਰੇ ਹਿਸਾਬ ਨਾਲ 5-6 ਹਜ਼ਾਰ ਰੁਪਏ ਦੇ ਪਰ ਡੇ ਤੇ ਗੱਡੀ ਜਾਂਦੀ ਹੈ ਟੂਰ ਦੇ ਹਿਸਾਬ ਨਾਲ, ਠੀਕ ਹੈ ਜੀ। ਰੋਹਤਾਂਗ ਪਾਸ ਤੇ ਡੀਸੀ ਦੀ ਪਰਮਿਸ਼ਨ ਮਿਲਦੀ ਹੈ ਵੀ 1200 ਗੱਡੀ ਰੋਜ਼ ਜਾਏਗੀ ਤੇ ਘੁਮਾ ਕੇ ਵਾਪਸ ਆ ਜਾਏਗੀ। ਸਾਡੀ ਗੱਡੀ ਦਾ 6000 ਵੀ ਰੋਜ਼ ਦਾ ਮਿਲ ਹੋ ਗਿਆ ਜੀ, ਟੈਕਸ ਉਹਨੇ ਅਲੱਗ ਦੇਣਾ ਹੈ, ਘੁੰਮਣਾ ਜਿਹੜਾ ਖਰਚਾ ਲੱਗੇਗਾ ਆਉਣ ਜਾਣ ਦਾ ਉਹ ਵੀ ਉਹਦਾ। ਉੱਥੇ 12-12 ਹਜ਼ਾਰ ਰੁਪਏ ਚ ਆਲਟੋ ਜਾਂਦੀ ਹੈ ਜੀ ਰੋਹਤਾਂਗ ਪਾਸ ਘੁਮਾਉਣ ਲਈ। ਲੋਕਲ ਗੱਡੀ ਜੇ ਤੁਸੀਂ ਉੱਥੋਂ ਹਾਇਰ ਕਰਦੇ ਹੋ ਤੇ ਫਿਰ ਉਹ ਲੁੱਟ ਨਹੀਂ ਹੈ? ਉਹ ਪ੍ਰਸ਼ਾਸਨ ਉੱਤੇ ਕੋਈ ਕਾਰਵਾਈ ਨਹੀਂ ਕਰਦਾ। ਸਾਡਾ ਮਕਸਦ ਸਿਰਫ ਇਹ ਹੈਗਾ ਕਿ ਅਗਰ ਕਾਨੂੰਨ ਬਣਿਆ ਹੈ, ਜੇ ਉਹ ਕਹਿੰਦੇ ਜੀ ਪਿਕਅਪ ਅਸੀਂ ਨਹੀਂ ਕਰਨ ਦੇਵਾਂਗੇ, ਸਟੇ ਅਸੀਂ ਤੁਹਾਨੂੰ ਨਹੀਂ ਕਰਨ ਦੇਵਾਂਗੇ, ਡੰਪ ਨਹੀਂ ਕਰਨ ਦੇਵਾਂਗੇ, ਤੇ ਜਿਹੜੇ ਟੈਂਪੂ ਟਰੈਵਲ ਜਾਂਦੇ ਨੇ, ਜਿਹੜੇ 8-8, 10-10 ਦਿਨ ਦੇ ਟੂਰ ਤੇ ਜਾਂਦੇ ਨੇ, ਉਹਨਾਂ ਨੂੰ ਟੂਰ ਨਹੀਂ ਕਰਨ ਦੇਵਾਂਗੇ, ਲੋਕਲ ਅਸੀਂ ਘੁਮਾਵਾਂਗੇ ਤੇ ਲੋਕਲ ਸਾਈਟਸ। ਫਿਰ ਚੰਡੀਗੜ੍ਹ ਪ੍ਰਸ਼ਾਸਨ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਇਹ ਐਕਸ਼ਨ ਕਿਉਂ ਨਹੀਂ ਲੈਂਦੀ?
ਤੁਸੀਂ ਇਸ ਚੀਜ਼ ਦੇ ਬਾਬਤ ਪੰਜਾਬ ਸਰਕਾਰ ਨਾਲ, ਕਿਉਂਕਿ ਚਲੋ ਐਡਮਿਨਿਸਟ੍ਰੇਸ਼ਨ ਨੇ ਤਾਂ ਇਹਨਾਂ ਦਾ ਲਾਸ ਕਰਾ ਦਿੱਤੇ ਨੇ, ਕਿ ਇਸੇ ਪਾਲਿਸੀ ਨੂੰ ਲੈ ਕੇ ਤੁਸੀਂ ਪੰਜਾਬ ਸਰਕਾਰ ਨਾਲ, ਹਰਿਆਣਾ ਸਰਕਾਰ ਨਾਲ ਗੱਲਬਾਤ ਕੀਤੀ ਹੈ? ਕੀ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ?
ਦੇਖੋ ਜੀ, ਹਰਿਆਣੇ ਤਾਂ ਅਸੀਂ ਨਹੀਂ ਅਜੇ ਪਹੁੰਚ ਕੀਤੀ, ਪਰ ਐਗਰੀਗੇਟਰ ਪਾਲਿਸੀ ਲਾਗੂ ਹੋਣ ਤੋਂ ਬਾਅਦ, ਇਹ ਰੇਟ ਲਾਗੂ ਹੋਣ ਤੋਂ ਬਾਅਦ ਮੈਂ ਸਾਡੇ ਮਾਨਯੋਗ ਸਤਿਕਾਰਯੋਗ ਸਰਦਾਰ ਲਾਲਜੀਤ ਭੁੱਲਰ ਜੀ ਦੇ ਘਰੇ ਅਸੀਂ ਕੋਠੀ ਦੇ ਵਿੱਚ ਰਾਤ ਨੂੰ 10 ਵਜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਵੀ ਇੱਕ ਰੱਬੀ ਰੂਹ ਦੀ ਤਰ੍ਹਾਂ ਦੇ ਸਾਨੂੰ, ਦੇਖੋ, 10 ਵਜੇ ਕੋਈ ਬੰਦਾ ਘਰੇ ਨਹੀਂ ਬੁਲਾਉਂਦਾ। ਰਾਤ ਨੂੰ 12:30 ਵਜੇ ਉਹ ਸਾਨੂੰ ਇੰਨੀ ਵੀ ਗੱਲ ਕਹਿ ਰਹੇ ਸੀ, 30 ਡਰਾਈਵਰ, ਆਮ ਡਰਾਈਵਰ, ਕੋਈ ਪ੍ਰਧਾਨ ਵਾਲੀ ਗੱਲ ਨਹੀਂ ਜੀ, ਆਮ ਡਰਾਈਵਰ ਉਹਨਾਂ ਦੇ ਘਰੇ ਰਾਤ ਨੂੰ 12:30 ਵਜੇ ਨਿਕਲ ਕੇ ਆਇਆ ਜੀ ਤੇ ਇੱਕ ਇੱਕ ਬੰਦੇ ਦੀ ਗੱਲ ਸੁਣੀ। ਉਹਨਾਂ ਨੇ ਆਪਦੇ ਪੇਜ ਤੇ ਸਾਡੀ ਵੀਡੀਓ ਵੀ ਪਾਈ, ਪ੍ਰਿੰਸੀਪਲ ਸੈਕਟਰੀ ਨੂੰ ਰਾਤ ਨੂੰ 10:30 ਵਜੇ ਫੋਨ ਵੀ ਕੀਤਾ ਵੀ ਐਗਰੀਗੇਟਰ ਪਾਲਿਸੀ ਜਿਹੜੀ ਵਿਚਾਰ ਅਧੀਨ ਹੈ 2022 ਤੋਂ, ਇਹ ਰੇਟ ਜਿਹੜਾ ਅਸੀਂ ਕਢਵਾਇਆ ਨਾ ਜੀ, ਇਹ 2025 ਦਾ ਰੇਟ ਹੋ ਗਿਆ ਜੀ। 2022 ਦਾ ਚੰਡੀਗੜ੍ਹ ਨੇ ਪਹਿਲਾਂ ਕੱਢਿਆ ਸੀ, 3 ਸਾਲ ਇਹਨਾਂ ਨੇ ਵੀ ਨਹੀਂ ਕੱਢਿਆ। ਪੰਜਾਬ ਸਰਕਾਰ ਨੇ 2014 ਤੋਂ ਬਾਅਦ ਰੇਟ ਹੀ ਨਹੀਂ ਕੱਢਿਆ। ਕ੍ਰਿਸਟਾ ਦਾ, ਇਨੋਵਾ ਕ੍ਰਿਸਟਾ ਦਾ 14 ਰੁਪਏ ਪਰ ਕਿਲੋਮੀਟਰ ਦਾ ਰੇਟ ਹੈ ਜੀ ਪੰਜਾਬ 'ਚ, ਉਸ ਤੋਂ ਉੱਤੇ ਲੈ ਹੀ ਨਹੀਂ ਸਕਦੇ। ਤੇ ਫਿਰ ਉਸ ਰੇਟ ਤੇ ਅਸੀਂ ਗੁਜ਼ਾਰਾ ਕਰ ਸਕਦੇ ਹਾਂ? ਇੱਕ ਪਾਸੇ ਚੰਡੀਗੜ੍ਹ 25 ਰੁਪਏ ਦੇ ਰਿਹਾ 5 ਸੀਟਰ ਦਾ, ਜਿਹੜੀ 7 ਸੀਟਰ ਆ ਉਹਦਾ 28 ਰੁਪਏ ਦੇ ਰਿਹਾ ਜੀ, ਤੇ ਉੱਥੇ ਕ੍ਰਿਸਟਾ ਦਾ 14 ਰੁਪਏ ਹੈ। ਇਹ ਜਿਹੜੀਆਂ ਚੀਜ਼ਾਂ ਨੇ ਜੀ, ਇਹ ਸਾਨੂੰ ਲੱਗਦਾ ਹੈ ਕਿ ਮਹਿੰਗਾਈ ਦਰ ਵੱਧਦੀ ਹੈ ਤਾਂ ਹਰੇਕ ਡਿਪਾਰਟਮੈਂਟ ਦਾ, ਅਗਰ ਬੱਸ ਦਾ ਕਿਰਾਇਆ ਵੱਧਦਾ ਹੈ ਤੇ ਸਾਡਾ ਵੀ ਵਧਣਾ ਚਾਹੀਦਾ ਹੈ। ਬਲਾ ਬਲਾ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਰਿਹਾ, ਨਾ ਚੰਡੀਗੜ੍ਹ ਪ੍ਰਸ਼ਾਸਨ ਲੈ ਰਿਹਾ, ਨਾ ਪੰਜਾਬ ਸਰਕਾਰ ਲੈ ਰਹੀ ਹੈ, ਨਾ ਹਰਿਆਣਾ ਸਰਕਾਰ ਲੈ ਰਹੀ ਹੈ, ਨਾ ਸੈਂਟਰ ਸਰਕਾਰ ਲੈ ਰਹੀ ਹੈ। ਵਾਈਟ ਪਲੇਟ ਗੱਡੀਆਂ ਟ੍ਰਿਬਿਊਨ ਤੋਂ, ਸਿੰਘਪੁਰਾ ਫਲਾਈਓਵਰ ਤੋਂ, ਸੋਹਾਣਾ ਸਾਹਿਬ ਗੁਰਦੁਆਰੇ ਤੋਂ ਸ਼ਰੇਆਮ ਚੱਲ ਰਹੀਆਂ। ਔਰ ਚੱਲ ਕਿੱਥੋਂ ਰਹੀਆਂ? ਜਿੱਥੇ ਪੀਆਰਟੀਸੀ ਦਾ ਅੱਡਾ ਹੈ।
ਪਰ ਉੱਥੇ ਹੀ ਤੁਹਾਡੀਆਂ ਟੈਕਸੀਆਂ ਵੀ ਇਸ ਐਪਲੀਕੇਸ਼ਨ ਦੇ ਉੱਤੇ ਪੂਰਾ ਲਾਹਾ ਲੈ ਰਹੀਆਂ ਨੇ। ਇਹ ਸ਼ਾਇਦ ਤੁਸੀਂ ਵੀ ਜਾਣਦੇ ਹੋ, ਬਹੁਤ ਸਾਰੀਆਂ ਪੀਲੀ ਪਲੇਟਾਂ ਦੀਆਂ ਕੰਪਲੇਂਟਾਂ ਇਹ ਵੀ ਆਉਂਦੀਆਂ ਨੇ ਕਿ ਪੀਲੀ ਪਲੇਟਾਂ ਵਾਲੀ ਗੱਡੀਆਂ ਉਸ ਐਪ ਦੇ ਵਿੱਚ ਜਾਂਦੀਆਂ ਨੇ, ਜਦੋਂ ਮੌਕੇ ਤੇ ਪਹੁੰਚਦੀਆਂ ਨੇ ਪੈਸੇ ਵੱਧ ਮੰਗਣ ਲੱਗ ਪੈਂਦੀਆਂ ਨੇ, ਉਹ ਉੱਥੇ ਲੋਕਾਂ ਦੇ ਨਾਲ ਬਦਤਮੀਜ਼ੀ ਵੀ ਕਰਦੇ ਆ। ਅਜਿਹੀਆਂ ਵੀ ਸ਼ਿਕਾਇਤਾਂ ਆਈਆਂ ਨੇ।
ਸਰ, ਜੇ ਦੇਖੋ ਇਦਾਂ ਦੀ ਸ਼ਿਕਾਇਤ ਆਉਂਦੀ ਹੈ, ਪਹਿਲੀ ਗੱਲ ਤਾਂ ਮੈਂ ਪੀਲੀ ਪਲੇਟ ਵਾਲਿਆਂ ਨੂੰ ਕਹੂੰਗਾ ਕਿ ਬਈ ਇਦਾਂ ਦੀ ਇਲੀਗਲ ਐਪ ਨਾ ਚਲਾਓ ਜਿਹਦੇ ਤੇ ਤੁਹਾਡਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੀ ਉਹ ਸਵਾਰੀ ਹੈ ਨਾ ਸਰ, ਉਹ ਬੱਸ ਸਟਾਪ ਤੋਂ 600 ਰੁਪਏ ਦੀ ਸਵਾਰੀ ਹੈ ਮੰਨ ਲਓ ਦਿੱਲੀ ਜਾਣ ਵਾਲੀ, ਉਹ ਸਾਡੀ ਸਵਾਰੀ ਹੈ ਨਹੀਂ। ਅਸੀਂ ਰਾਈਟ ਆ ਉਹਨੂੰ ਕਾਰਪੂਲਿੰਗ ਦਾ ਸਾਨੂੰ ਲਾਇਸੈਂਸ ਨਹੀਂ ਮਿਲਿਆ ਹਜੇ ਤਾਈਂ, ਬਟ ਨਵੀਂ ਪਾਲਿਸੀ ਦੇ ਵਿੱਚ ਕਾਰਪੂਲਿੰਗ ਅਸੀਂ ਸਟਾਰਟ ਕਰਵਾਤੀ ਹੈ, ਇਹ ਵੀ ਨਿਯਮ ਹੈ, ਠੀਕ ਹੈ ਜੀ। ਉਹ ਪੂਲਿੰਗ ਸਾਡੇ ਕੋਲ ਹੈ ਨਹੀਂ ਔਰ ਬੱਸ ਸਟਾਪ ਤੋਂ ਅਸੀਂ ਪੈਸੇਂਜਰ ਗੱਡੀ ਸਵਾਰੀ ਚੱਕ ਨਹੀਂ ਸਕਦੇ, ਇਹ ਵੀ ਲਾਅ ਹੈ, ਠੀਕ ਹੈ ਜੀ। ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਪੀਲੀ ਪਲੇਟ ਨੂੰ ਮਜਬੂਰੀ 'ਚ ਸਵਾਰੀ ਚੱਕਣੀ ਪੈ ਰਹੀ ਹੈ ਸਰ, ਉਹਦੇ ਕੋਲ ਸਵਾਰੀ ਨਹੀਂ ਆ ਰਹੀ। ਜਿਹੜੀ 600 ਰੁਪਏ 'ਚ ਦਿੱਲੀ ਲੈ ਕੇ ਜਾ ਰਿਹਾ ਹੈ, ਉਹ ਸਾਡੀ ਗੱਡੀ ਨੂੰ 3500, 4000 ਕਿਉਂ ਦੇਗਾ ਜਿਹਨੂੰ 600 ਰੁਪਏ?
600 ਰੁਪਏ, 600 ਰੁਪਏ ਦਾ ਜ਼ਿਕਰ ਕੀਤਾ, ਉਹ ਚ ਇੱਕ ਸਵਾਰੀ ਤਾਂ ਜਾਏਗੀ ਨਹੀਂ।
ਹਾਂ, ਚਾਰ ਜਾਣਗੀਆਂ।
ਚਾਰ ਜਾਂ ਪੰਜ ਜਾਣਗੀਆਂ।
ਹਾਂ, ਹੁਣ ਮੈਂ ਤੁਹਾਨੂੰ ਦੱਸਦਾ ਜੀ, 5 ਸੀਟਰ ਗੱਡੀ ਹੈ ਜੀ, ਮੈਂ ਤੁਹਾਡੇ ਹਿਸਾਬ ਨਾਲ ਹੀ ਚੱਲਦਾ ਹੈ। 1000 ਤੋਂ 1100 ਰੁਪਏ ਦੀ ਸੀਐਨਜੀ ਲੱਗਣੀ ਲੱਗਣੀ ਹੈ ਜੀ ਦਿੱਲੀ ਪਹੁੰਚਣ ਤੇ। 650 ਰੁਪਏ ਦੀ ਟੋਲ ਹੈ ਜੀ, ਠੀਕ ਹੈ ਜੀ, 1700 ਰੁਪਏ ਹੋ ਗਏ ਜੀ। ਉਸ ਤੋਂ ਬਾਅਦ ਤੁਸੀਂ ਲਾ ਲਓ ਵੀ 1700 ਰੁਪਏ 'ਚ ਤੁਸੀਂ ਲਗਾ ਲਓ ਵੀ 4 ਨੂੰ 600 ਨਾਲ ਗੁਣਾ ਕਰ ਲਓ, ਕਿੰਨੇ ਹੋਏ ਜੀ? 2400। 1700 ਚੋਂ ਕੱਢ ਦਿਓ ਜੀ, ਕਿੰਨੇ ਰਹਿ ਗਏ ਪਿੱਛੇ? ਕੋਈ ਬੇਵਕੂਫ ਆ 700 ਰੁਪਏ ਦੇ ਵਿੱਚ ਦਿੱਲੀ ਜਾਏਗਾ? ਟਾਇਰ ਘਸਾਏਗਾ, ਇੰਜਨ ਘਸਾਏਗਾ, ਆਪਦੀ 10-12 ਲੱਖ ਦੀ ਗੱਡੀ ਖਰਾਬ। ਉਹਦੇ ਨਾਲ ਉਹ ਇਲੀਗਲ ਐਕਟੀਵਿਟੀਜ਼ ਵੀ ਹੋ ਰਹੀਆਂ ਨੇ ਜਿਹੜੀਆਂ ਕਿਸੇ ਨੂੰ ਦਿਖ ਨਹੀਂ ਰਹੀਆਂ, ਠੀਕ ਹੈ ਜੀ। ਕੋਈ 700 ਰੁਪਏ ਦੇ ਵਿੱਚ ਦਿੱਲੀ ਨਹੀਂ ਜਾਏਗਾ, 700 ਰੁਪਏ ਦੇ ਇੱਥੇ ਲੋਕਲ ਗੱਡੀ ਚਲਾ ਕੇ ਕਮਾ ਲੇਗਾ ਬੰਦਾ, ਠੀਕ ਹੈ ਨਾ ਜੀ। 700 ਰੁਪਏ ਕਮਾਣਾ ਤਾਂ ਇੱਥੇ ਛੋਟੀ ਡਰਾਈਵਰ ਦੀ ਤਨਖਾਹ ਹੈ।
ਮੰਨਦੇ ਹੋ ਕਿ ਇਲੀਗਲ ਐਕਟੀਵਿਟੀਜ਼ ਦੇ ਵਿੱਚ ਹੋ ਰਹੀਆਂ ਨੇ?
ਹੋ ਰਹੀਆਂ ਨੇ, ਉਹਦੇ ਤੇ ਨੱਥ ਅਸੀਂ ਥੋੜੀ ਪਾਣੀ ਹੈ, ਯੂਨੀਅਨ ਥੋੜੀ ਪਾਣੀ ਹੈ, ਕਿਸੇ ਪ੍ਰਧਾਨ ਨੇ ਥੋੜੀ ਪਾਣੀ ਹੈ, ਉਹ ਤਾਂ ਸਰਕਾਰ ਐਕਸ਼ਨ ਲਏਗੀ ਨਾ। ਜਾਂ ਤਾਂ ਸਾਨੂੰ
ਜਦੋਂ ਉਹਨਾਂ ਕੈਬਸ ਇਹਨਾਂ ਨਾਲ ਗੱਲ ਕੀਤੀ ਜਾਂਦੀ, ਉਹ ਫਿਰ ਹਵਾਲਾ ਯੂਨੀਅਨਾਂ ਦਾ ਹੀ ਦਿੰਦੇ ਨੇ।
ਮੈਂ ਇਹੀ ਗੱਲ ਕਹਿ ਰਿਹਾ ਜੀ, ਜਾਂ ਤਾਂ ਪ੍ਰਸ਼ਾਸਨ ਕੋਲ ਕੋਈ ਮੈਨ ਪਾਵਰ ਦੀ ਕਮੀ ਹੈ ਤਾਂ ਐਸਡੀਐਮ ਸਾਹਿਬ, ਡੀਸੀ ਸਾਹਿਬ ਸਾਡੇ ਕਿਸੇ ਰਿਪਰੈਜ਼ੈਂਟੇਟਿਵ ਜਾਂ ਯੂਨੀਅਨ ਦੇ ਮੈਂਬਰਸ ਜਾਂ ਕਿਸੇ ਵੀ ਸਰਕਾਰ ਦੇ ਸਮਾਜ ਸੇਵੀ ਐਨਜੀਓ ਨੂੰ ਇਹ ਪਰਮਿਸ਼ਨ ਦੇ ਦੇਣ ਕਿ ਇਹਦੇ ਤੇ ਕਾਰਵਾਈ ਹੋਵੇ। ਤੁਸੀਂ ਦੇਖਿਆ ਹੋਊਗਾ, ਟ੍ਰੈਫਿਕ ਰੋਕਣ ਵਾਸਤੇ ਕਈ ਥਾਵਾਂ ਤੇ ਵਲੰਟੀਅਰ ਖੜੇ ਹੁੰਦੇ ਆ।
ਵੋਲੰਟੀਅਰਸ ਖੜੇ
ਹੁੰਦੇ ਆ ਨਾ ਜੀ, ਤੇ ਉਸ ਤਰ੍ਹਾਂ ਸਾਨੂੰ ਵਲੰਟੀਅਰ ਬਣਾ ਦਿਓ, ਅਸੀਂ ਕਰਾਂਗੇ ਨਾ, ਅਸੀਂ ਸਰਕਾਰ ਨੂੰ ਰੈਵਨਿਊ ਵੀ ਜਨਰੇਟ ਕਰਕੇ ਦੇਵਾਂਗੇ। ਸਰ, ਇਹ ਸਰਕਾਰ ਦੇ, ਪੰਜਾਬ ਸਰਕਾਰ, ਹਰਿਆਣਾ ਸਰਕਾਰ, ਚੰਡੀਗੜ੍ਹ ਦੇ ਰੈਵਨਿਊ ਦੀ ਚੋਰੀ ਹੈ। ਜਿਹੜੀ ਚੋਰੀ ਸ਼ਰੇਆਮ ਹੋ ਰਹੀ ਹੈ, ਉਹਦੇ ਚ State Transport Commissioner, State RTO, State STA, ਇਹ ਡਿਪਾਰਟਮੈਂਟ ਕੀ ਕਰ ਰਿਹਾ ਹੈ?
ਠੀਕ ਹੈ। ਸੋ ਇੱਥੇ ਹੁਣ ਅਮਨਦੀਪ ਜੀ, ਉਹਨੇ ਤੁਹਾਡੇ ਨਾਲ, ਸਾਡੇ ਨਾਲ ਕਿਰਤ ਵੀ ਮੌਜੂਦ ਨੇ। ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਨਾਲ ਸ਼ਿਮਲੇ ਦੇ ਵਿੱਚ ਕੁਝ ਐਸੀ ਹਰਕਤ ਹੋਈ, ਜਿਸ ਤੋਂ ਬਾਅਦ ਇਹਨਾਂ ਨੇ ਬਾਹਰਲੀਆਂ ਜਾਂ ਹਿਮਾਚਲ ਦੀਆਂ ਜਿਹੜੀਆਂ ਕਹਿ ਸਕਦੇ ਰਾਈਡਾਂ ਚੱਕਣੀਆਂ ਬੰਦ ਕਰ ਦਿੱਤੀਆਂ। ਕੀਰਤ, ਕੀ ਹੋਇਆ ਸੀ ਤੁਹਾਡੇ ਨਾਲ, ਮੈਨੂੰ ਦੱਸੋਗੇ ਜ਼ਰਾ ਔਰ ਵਿਸਥਾਰ ਨਾਲ ਦੱਸਿਓ।
जी सर, मैं ना यहाँ से शिमला सवारी लेके गया था अपनी। तो मैंने शिमला ड्रॉप कर दी। वहाँ मेरे पास पर्सनल सवारी थी अपनी खुद, जो मैंने वापस लेके आनी थी। तो मुझे रात को 7-8 बजे वहाँ से पिक नहीं करने दिया और मेरी गाड़ी वहाँ से भजा दी। कह रहा है, यहाँ से आप पिक नहीं कर सकते, ये लॉ नहीं है आपका, हम यहाँ से सवारी नहीं उठाने देंगे आपको। फिर मैं वहाँ से खाली आया जी।
ਨਹੀਂ, ਮਤਲਬ ਤੁਸੀਂ ਇੱਥੋਂ ਪਹਿਲੇ ਇੱਕ ਸਵਾਰੀ ਨਾਲ ਕੈਬ ਬੁੱਕ ਕਰਕੇ ਉੱਥੇ ਪਹੁੰਚੇ ਔਰ ਜਦੋਂ ਉੱਥੇ ਤੁਹਾਡੀ ਦੂਸਰੀ ਸਵਾਰੀ ਤਿਆਰ ਖੜੀ ਸੀ, ਇਹਨਾਂ ਨੇ ਪਿਕ ਨਹੀਂ ਕਰਨ ਦਿੱਤੀ?
नहीं, इन्होंने पिक नहीं करने दी, मना कर दिया, कह रहा है यहाँ से पिक नहीं कर सकते आप।
ਇਹਦਾ ਕਾਰਨ ਕਿ ਲਾਅ ਦੱਸਿਆ ਉਹਨਾਂ ਨੇ? ਇਹ ਕਿਹੜਾ ਲਾਅ ਹੈ? ਸ਼ਾਇਦ ਇਹ ਤਾਂ ਕੋਈ ਲਾਅ ਹੈ ਵੀ ਨਹੀਂ।
ये उन्होंने बताया भई हम यहाँ से यूनियन के जरिए से उठाने देंगे, हमारी खुद की गाड़ियाँ चलती हैं यहाँ पे।
ਔਰ ਇਹ ਰਾਤ ਵੇਲੇ ਹੋਇਆ?
जी जी, रात को 7-8 बजे की बात है जी।
ਕੀ ਦਿਨ ਵੇਲੇ ਵੀ ਕੁਝ ਇਹੀ ਕੁਝ ਹੀ ਚੱਲਦਾ ਉੱਥੇ?
दिन में तो जी वो खड़े नहीं होने देते बिल्कुल भी, रुकने नहीं देते वहाँ। या तो आप नीचे आ जाओ, ऊपर शिमला नहीं रुकने देते हैं जी। वहाँ गाड़ी खड़ी नहीं करने देते PB 01 तो। और वो वहाँ अपना सवारी छोड़ के बस कहते हैं जाओ नीचे।
ਤੇ ਪੁਲਿਸ ਉੱਥੇ ਕੀ ਕਰਦੀ ਹੈ? ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਵੈਸੇ?
नहीं, मैंने एक दो बार बात भी करी, वहाँ पर कोई नहीं सुनता जी। वो कहते हैं जी यहाँ की यूनियन करेगी वही होगा।
ਜੋ ਯੂਨੀਅਨ ਫੈਸਲਾ ਲਏਗੀ ਉਹੀ ਹੋਏਗਾ।
जी जी, बिल्कुल।
ਠੀਕ ਹੈ। ਇਹ ਅਮਨਦੀਪ, ਇਹ ਕੋਈ ਲਾਅ ਚੱਲਦਾ ਹੈ? ਇਹ ਵੈਸੇ ਲਾਅ ਹੈਗਾ?
98 ਮੋਟਰ ਵਹੀਕਲ ਐਕਟ ਹੈ, ਮੈਂ ਤੁਹਾਨੂੰ ਦੱਸਿਆ ਨਾ ਹੋਮ ਸਟੇਟ ਵਾਲਾ, ਕਿ ਉਹਨਾਂ ਦੀ ਹੋਮ ਸਟੇਟ ਆ ਉਹ, ਤੇ ਉਹਨਾਂ ਦੀ ਰਾਜਧਾਨੀ ਵੀ ਹੈ ਸ਼ਿਮਲਾ ਵੈਸੇ ਹਿਮਾਚਲ ਦੀ, ਤੇ ਉੱਥੋਂ ਦੀ ਸਵਾਰੀ ਉਹੀ ਪਿਕ ਕਰ ਸਕਦੇ, ਅਸੀਂ ਨਹੀਂ ਕਰ ਸਕਦੇ। ਬਟ ਇੱਕ ਚੀਜ਼ ਹੋਰ ਵੀ ਹੈ ਸਰ, ਲਾਅ ਇਹ ਗੱਲ ਕਹਿੰਦਾ ਹੈ ਕਿ ਤੁਸੀਂ ਜਿਵੇਂ ਸ਼ਿਮਲਾ ਤੋਂ, ਮਨਾਲੀ ਤੋਂ ਮੰਨ ਲਓ ਕੋਈ ਟੂਰ ਲੈਣ ਆਉਂਦਾ ਹੈ, ਟੈਂਪੋ ਟਰੈਵਲ ਜਾਂ ਵੱਡੀ ਬੱਸ ਆਉਂਦੀ ਹੈ ਜਾਂ ਕੋਈ ਹੋਰ ਆਉਂਦਾ ਹੈ ਜਾਂ ਆਰਟੀਗਾ ਆਉਂਦਾ ਹੈ, ਉਹ ਸਾਡੇ ਮੋਹਾਲੀ ਏਅਰਪੋਰਟ ਤੋਂ ਤੇ ਰੇਲਵੇ ਸਟੇਸ਼ਨ ਤੋਂ ਪਿਕਅਪ ਕਰਨ ਆਉਂਦਾ, ਉਹਦਾ ਟਾਈਮ ਫਿਕਸ ਹੋ ਗਿਆ, ਆਨਲਾਈਨ ਬੁਕਿੰਗ ਹੋ ਗਈ ਉਹਦੀ ਕਿ ਜੀ ਇਹ 10 ਦਿਨਾਂ ਦਾ ਟੂਰ ਹੈ, ਇੰਨੇ ਪੈਸੇ ਹੈ, ਇੰਨੀ ਸੈਟਿੰਗ ਉਹਨਾਂ ਨੇ ਇਹ ਕਰ ਲਈ। ਉਹ ਉੱਥੋਂ ਖਾਲੀ ਵੀ ਨਹੀਂ ਚੱਲ ਕੇ ਆ ਕੇ ਇੱਥੋਂ ਪਿਕਅਪ ਕਰ ਸਕਦਾ, ਇਹ ਵੀ ਲਾਅ ਹੈ। ਉਹ ਉੱਥੋਂ ਆਏਗਾ, ਆਪਦੀ ਸਵਾਰੀ ਲੈ ਕੇ ਆਏਗਾ, ਉਹਦੇ ਕੋਲ ਐਡਵਾਂਸ ਬੁਕਿੰਗ ਹੋਏਗੀ, ਯੂਨੀਅਨ ਦੀ ਇੱਕ ਪਰਚੀ ਹੋਏਗੀ, ਲੌਗ ਬੁੱਕ ਹੁੰਦੀ ਹੈ ਇੱਕ, ਉਹਦੇ ਵਿੱਚ ਅਲਟਰਨੇਟਿਵ ਸਲਿੱਪ ਹੁੰਦੀ ਹੈ ਕਿ ਇਹ ਬੰਦੇ ਦੀ ਐਡਵਾਂਸ ਬੁਕਿੰਗ 10 ਵਜੇ ਦੀ ਇਹਦੀ ਇੱਥੋਂ ਹੈਗੀ ਹੈ, ਇਹ ਇੱਥੋਂ ਜਾ ਰਿਹਾ ਹੈ, ਉੱਥੋਂ ਇਹਨੂੰ ਪਿਕ ਕਰਕੇ ਲੈ ਕੇ ਆਏਗਾ।
ਲੌਗ ਬਣਿਆ ਹੋਏਗਾ ਪੂਰਾ।
ਹਾਂਜੀ, ਹਾਂਜੀ। ਉਹ ਇੱਥੇ ਕਿਸੇ ਕੋਲ ਵੀ ਨਹੀਂ ਹੈਗੀ, ਹੋ ਸਕਦਾ ਸਾਡੇ ਬੰਦਿਆਂ ਕੋਲ ਵੀ ਨਾ ਹੋਵੇ। ਪਰ ਮੇਰੀ ਗੱਲ ਇਹ ਕਹਿਣ ਦਾ ਮਤਲਬ ਵੀ ਜਿੰਨੀ 30,000 ਗੱਡੀ ਇੱਥੇ, ਮੇਰੇ ਹਿਸਾਬ ਨਾਲ 30,000 ਹੈ, ਵੈਸੇ ਤਾਂ ਹੋਰ ਵੀ ਜ਼ਿਆਦਾ ਚੱਲਦੀ ਹੈ। ਸਟੈਂਡ ਵਾਲੇ ਅਲੱਗ ਛੱਡ ਦਈਏ ਜੀ, ਪਿਕ ਡ੍ਰੌਪ ਵਾਲੇ ਅਲੱਗ ਛੱਡ ਦਈਏ ਆਪਾਂ, ਤੇ ਲੱਖ ਗੱਡੀ ਜਿਹੜੀ ਹੈਗੀ ਹੈ ਟਰਾਈ ਸਿਟੀ ਦੇ ਵਿੱਚ ਚੱਲਦੀ ਹੈ ਟੈਕਸੀ ਦੇ ਵਿੱਚ, 30,000 ਵਿੱਚ ਓਲਾ ਉਬਰ 'ਚ ਚੱਲਦੀ ਹੈ ਜੀ। ਇੱਥੋਂ ਸ਼ਿਮਲੇ ਦੀ ਸਵਾਰੀ ਅਗਰ ਡ੍ਰੌਪ ਦੀ ਪੈ ਗਈ, ਜਾਂ ਤਾਂ ਸਾਨੂੰ ਉਹ ਰੇਟ ਦੇ ਦਿਓ ਜੀ ਜਿਹਦੇ 'ਚ ਅਪ ਡਾਊਨ ਦਾ ਰੇਟ ਆਵੇ, ਅਸੀਂ ਉੱਥੋਂ ਡ੍ਰੌਪ ਕਰਕੇ ਵਾਪਸ ਆ ਜਾਵਾਂਗੇ। ਪਰ ਅਸੀਂ ਤਾਂ ਡ੍ਰੌਪ ਇਹ ਕਰਾਂਗੇ, ਤਾਂ ਸਾਡੇ ਲਈ ਇਹ ਕਰੋ ਕਿ ਜੇ ਉਹਨਾਂ ਲਈ ਉਹ ਕਾਨੂੰਨ ਹੈਗਾ ਤੇ ਫਿਰ ਇੱਥੋਂ ਉਹ ਪਿਕ ਨਾ ਕਰਨ। ਉਹ HP number ਦੀ ਗੱਡੀ, ਮੈਂ ਤੁਹਾਨੂੰ ਇੱਕ ਵੀਰ ਨੂੰ ਇੱਥੇ ਦਿਖਾ ਦਿੰਦਾ ਹੈ, ਉਹਦਾ ਰਿਕਾਰਡ ਵੀ ਦਿਖਾ ਦਿੰਦਾ। ਆਹ ਦੇਖੋ ਜੀ, ਇਹ ਕਿਹਦੇ 'ਚ ਚੱਲ ਰਹੀ ਹੈ?
ਇਹ ਊਬਰ ਮੇ HP number HP 01M 2953। ਇਹ ਗੱਡੀ ਇੱਥੇ ਲੋਕਲ ਓਲਾ ਉਬਰ 'ਚ ਚੱਲ ਰਹੀ ਹੈ। RJ number, UP number, TN number, Orissa number, ਇਹ ਸਾਰੀਆਂ ਗੱਡੀਆਂ ਇੱਥੇ ਲੋਕਲ ਓਲਾ ਉਬਰ 'ਚ ਚੱਲ ਰਹੀਆਂ ਨੇ, ਜਿਹੜੀ ਐਸ ਪਰ ਲਾਅ ਜਿਹੜਾ ਬਣ ਚੁੱਕਿਆ ਹੈ, ਜਿਹੜਾ 26 ਤਰੀਕ ਨੂੰ ਨਿਯਮ ਬਣਿਆ, ਉਹਦੇ ਵਿੱਚ ਇਹ ਨਹੀਂ ਚੱਲ ਸਕਦੀਆਂ। ਪਰ ਇਹ ਨਿਯਮ ਦੀਆਂ ਧੱਜੀਆਂ ਉਡਾ ਰਹੀਆਂ ਨੇ ਕੰਪਨੀਆਂ, ਸਰਕਾਰ ਇਹ 'ਤੇ ਕੋਈ ਕਾਰਵਾਈ ਨਹੀਂ ਕਰ ਰਹੀ, ਰੇਟ ਨਿਰਧਾਰਤ ਉਹ ਨਹੀਂ ਮੰਨ ਰਹੀਆਂ, ਐਪਲੀਕੇਸ਼ਨਾਂ ਲੇਟ ਲੈਟਰ ਦੇਣ ਤੋਂ ਬਾਅਦ ਵੀ ਉਹ ਸੁਣਵਾਈ ਨਹੀਂ ਕਰ ਰਹੀਆਂ। ਔਰ ਸਾਡੇ ਕਈ ਸਟੇਟਾਂ ਦੇ ਵਿੱਚ, ਰਾਜਾਂ ਦੇ ਵਿੱਚ ਕਿ ਜਿਵੇਂ ਤੁਸੀਂ ਬਲਾਬਲਾ ਦੀ ਗੱਲ ਕਰ ਰਹੇ, ਕੋਈ ਵੀ ਨਵੀਂ ਐਪਲੀਕੇਸ਼ਨ ਆਂਦੀ ਹੈ, ਉਹਦੇ ਲਈ ਸਟੇਟ ਦਾ, ਸੈਂਟਰ ਸਰਕਾਰ ਦਾ ਇੱਕ ਰੂਲ ਹੈ ਐਗਰੀਗੇਟਰ 2020 ਔਰ ਐਗਰੀਗੇਟਰ 2025, ਕਿ ਤੁਹਾਨੂੰ ਸਟੇਟ ਤੋਂ ਇੱਕ ਲਾਇਸੈਂਸ ਲੈਣਾ ਪਏਗਾ ਐਗਰੀਗੇਟਰ ਦਾ, ਜੇ ਤੁਸੀਂ ਉਸ ਸਟੇਟ ਦੇ ਵਿੱਚ ਗੱਡੀ ਚਲਾਣੀ ਹੈ, ਟੈਕਸੀ ਨੂੰ ਹਾਇਰ ਕਰਕੇ ਵੈਂਡਰ ਬਣਨਾ ਹੈ। ਇੱਕ ਤਰੀਕੇ ਨਾਲ ਵੈਂਡਰ ਹੀ ਹੋ ਗਏ ਨਾ ਜੀ ਉਹ, ਤੇ ਉਹ ਸਾਨੂੰ ਹਾਇਰ ਕਰ ਲੈਂਦੇ ਆ। ਓਲਾ ਉਬਰ ਦੀਆਂ ਜਿਹੜੀਆਂ ਗੱਡੀਆਂ ਹੈ ਜੀ, ਤੁਸੀਂ ਇਹ ਮੰਨ ਲਓ ਵੀ ਸਾਡੀ ਇੱਥੇ 50 ਲੱਖ ਗੱਡੀ ਚੱਲ ਰਹੀ ਹੈ ਜੀ, 5 ਲੱਖ ਦੀ ਐਵਰੇਜ ਲਾ ਲਓ, ਠੀਕ ਹੈ ਜੀ, ਤੇ ਕਿੰਨੇ ਪੈਸੇ ਹੋ ਗਏ ਜੀ? ਇਹ ਇਨਵੈਸਟਮੈਂਟ ਸਾਡੀ ਹੈ। ਇਹ ਸਾਡੀ ਇਨਵੈਸਟਮੈਂਟ ਦਿਖਾ ਕੇ ਊਬਰ ਨੇ, ਓਲਾ ਨੇ 2.5 ਲੱਖ ਕਰੋੜ ਰੁਪਏ ਦੀ ਬਾਹਰੋਂ ਫੰਡਿੰਗ ਚੱਕ ਲਈ ਹੈ, ਜਦੋਂ ਕਿ ਉਹਨਾਂ ਦੀ ਗੱਡੀ ਕੋਈ ਨਹੀਂ ਹੈ।
ਤੇ ਹਾਇਰਿੰਗ ਹੈ, ਗੱਡੀਆਂ ਤੁਹਾਡੀਆਂ ਨੇ।
ਨਾ ਉਹਨਾਂ ਨੇ ਟੈਕਸ ਭਰਨਾ ਹੈ, ਨਾ ਉਹਨਾਂ ਨੇ ਟਾਇਰ ਪਵਾਉਣੇ ਹੈ, ਨਾ ਇੰਸ਼ੋਰੈਂਸ ਕਰਾਣੀ ਹੈ, ਨਾ ਕਿਸ਼ਤ ਦੇਣੀ ਹੈ ਜੀ, ਕੋਈ ਜ਼ਿੰਮੇਵਾਰੀ ਨਹੀਂ। ਕਿਸ਼ਤ ਦੀ ਜ਼ਿੰਮੇਵਾਰੀ ਵੀ ਸਾਡੀ ਹੈ। ਹੁਣ ਜਿਹੜਾ ਬੰਦਾ 8, 10, 12 ਰੁਪਏ ਉਹਦੀ ਕਾਸਟ ਹੈ ਆਪਦੀ ਖਰਚੇ ਪਾ ਕੇ, ਮੇਨਟੇਨੈਂਸ ਖਰਚਾ ਪਾ ਕੇ, 2018 ਦੀ ਨਾ ਸਰ ਮਹਾਰਾਸ਼ਟਰ ਦੀ ਕਠੂਆ ਸਮਿਤੀ ਦੀ ਰਿਪੋਰਟ ਹੈ ਕਿ 2018 ਦੇ ਵਿੱਚ ਕਿ ਮਹਾਰਾਸ਼ਟਰ ਦੇ ਵਿੱਚ ਅਗਰ ਕੋਈ 25 ਰੁਪਏ ਰੇਟ ਤੇ ਵੀ ਗੱਡੀ ਰੇਟ ਹੋ ਜਾਂਦਾ ਹੈ ਤੇ 25 ਰੁਪਏ ਦੇ ਵੀ ਚਲਾਏਗਾ ਤਾਂ ਵੀ ਉਹ ਘਾਟੇ ਤੇ ਪਾਏਗਾ, 5 ਸਾਲਾਂ ਤੱਕ ਉਹ ਕਿਸ਼ਤਾਂ ਨਹੀਂ ਭਰ ਪਾਏਗਾ, ਉਹ ਗੱਡੀ ਵੇਚਣੀ ਪਏਗੀ ਉਹਨੂੰ। ਤੇ ਹੁਣ ਚੱਲ ਰਿਹਾ 2025 ਤੇ ਹੁਣ 25 ਰੁਪਏ ਹੋਇਆ ਤੇ 2018 ਚ 25 ਸੀਗਾ, ਵਨ ਵੇ ਨਹੀਂ, ਅਪ ਡਾਊਨ ਦੇ ਪੈਸੇ ਲੈਂਦੇ ਸੀ। ਤੇ ਇਹ ਸਾਡੇ ਨਾਲ ਹੀ ਕਿਉਂ ਹੋ ਰਿਹਾ? ਦੇਸ਼ ਦਾ ਸਭ ਤੋਂ ਵੱਡਾ ਕਮਾਊ ਪੁੱਤ ਜਿਹੜਾ ਹੈਗਾ ਉਹ ਟਰਾਂਸਪੋਰਟ ਡਿਪਾਰਟਮੈਂਟ ਹੈ, ਟਰੱਕ ਵਾਲਾ, ਬੱਸ ਵਾਲਾ, ਕਮਰਸ਼ੀਅਲ ਪਿਕਅਪ ਵਾਲਾ, ਕਮਰਸ਼ੀਅਲ ਟੈਕਸੀ ਵਾਲਾ। ਤੇ ਸਭ ਤੋਂ ਜ਼ਿਆਦਾ ਇਹਨਾਂ ਨਾਲ ਹੀ ਘਾਟਾ ਹੋ ਰਿਹਾ। ਅੱਜ ਇਹਨਾਂ ਦੇ ਬੱਚੇ ਰੁਲ ਰਹੇ ਹੈ ਜੀ। ਕਿਸੇ ਬੰਦੇ ਨਾਲ ਵੀ ਮੈਡੀਕਲ ਹਾਦਸਾ ਹੋ ਜਾਏ, ਤੁਹਾਨੂੰ ਪਤਾ ਗਰਮੀ ਕਿੰਨੀ ਹੈ, ਬੁਰਾ ਹਾਲ ਹੈ ਜੀ। ਏਸੀ ਚਲਾਉਂਦੇ ਆ ਤਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਇਹਨਾਂ ਦੇ ਵਿੱਚ ਤੁਸੀਂ ਇਹ ਲਗਾ ਲਓ, ਕਿਸੇ ਨਾਲ ਵੀ ਕੋਈ ਹਾਦਸਾ ਹੋ ਜਾਏ, ਕੋਈ ਕੰਪਨੀ ਦਾ ਇੰਸ਼ੋਰੈਂਸ ਨਹੀਂ ਹੈ ਜੀ, ਸਰਕਾਰ ਕੰਨੀਓਂ ਕੋਈ ਇੰਸ਼ੋਰੈਂਸ ਨਹੀਂ ਹੈ ਜੀ। ਰਸਤੇ ਦੇ ਵਿੱਚ ਇਹਨਾਂ ਦੀ ਡੈਥ ਹੋ ਜੇ, ਇਹਨਾਂ ਦੇ ਬੱਚਿਆਂ ਨੂੰ ਕੁਝ ਮਿਲਣਾ ਨਹੀਂ। ਹੁਣ ਲੁਧਿਆਣੇ ਉਹ ਮੁੰਡਾ ਮਰਿਆ ਜੀ, ਹੜਤਾਲਾਂ ਹੋਈਆਂ, ਉਹਨੂੰ ਕੀ ਮਿਲਿਆ? ਕੁਝ ਨਹੀਂ ਮਿਲਿਆ। ਪਹਿਲਾਂ ਸਾਡੇ ਮੁੱਲਾਂਪੁਰ ਇੱਕ ਮੁੰਡਾ ਮਰਿਆ ਸੀਗਾ, ਧਰਮਪੁਰ, ਉਹ ਧਰਮਪੁਰ ਉਹਦਾ ਜਿਹੜਾ ਉਹ ਰਾਜਸਥਾਨ ਗਈ ਸੀ ਬੋਰਡਿੰਗ ਤੋਂ, ਉੱਥੇ ਸਾਨੂੰ ਲਾਠੀਆਂ ਪਈਆਂ, ਲਾਸ਼ ਦੇ ਉੱਤੇ ਸਾਨੂੰ ਲਾਠੀਆਂ ਪਈਆਂ ਡਰਾਈਵਰਾਂ ਨੂੰ ਵੀ, ਅਸੀਂ ਪ੍ਰੋਟੈਸਟ ਕਰ ਰਹੇ ਸੀਗੇ। ਤੇ ਉਹਨੂੰ ਕੀ ਮਿਲਿਆ? ਕੁਝ ਵੀ ਨਹੀਂ। ਸਰਕਾਰ ਨੂੰ ਇਹਨਾਂ ਦਾ ESI ਕਟਵਾਉਣਾ ਚਾਹੀਦਾ ਹੈ, PF ਕਟਵਾਉਣਾ ਚਾਹੀਦਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਬੁਢਾਪਾ ਪੈਨਸ਼ਨ ਵੀ ਮਿਲਣੀ ਚਾਹੀਦੀ ਹੈ, ਜਿਵੇਂ ਬਾਕੀ ਸਭ ਸਹੂਲਤਾਂ ਮਿਲਦੀਆਂ ਨੇ, ਜਿਵੇਂ ਮਹਿਲਾ ਯੋਜਨਾ ਹੈ ਜੀ, ਹੋਰ ਸਮਾਜ ਸੇਵੀ ਮਨਰੇਗਾ ਯੋਜਨਾ ਹੈ। ਇਹਨਾਂ ਨੂੰ ਤਾਂ ਮਨਰੇਗਾ ਦੀ ਦਿਹਾੜੀ ਵੀ ਨਹੀਂ ਮਿਲ ਰਹੀ ਸਰ। ਤੇ ਮੇਰਾ ਮਕਸਦ ਇਹ ਹੈ ਕਿ ਜੇ ਸਰਕਾਰ ਨੇ ਦੋ ਨਿਯਮ ਬਣਾਏ ਹੈ ਚੰਡੀਗੜ੍ਹ ਨੇ, ਇਹਨੂੰ ਲਾਗੂ ਕੌਣ ਕਰਾਏਗਾ? ਸਰਕਾਰ ਕਰਾਏਗੀ, ਮੈਂ ਤਾਂ ਨਹੀਂ ਕਰਾ ਸਕਦਾ। ਹੁਣ ਮੇਰੇ ਡਰਾਈਵਰ ਮੈਨੂੰ ਸਵਾਲ ਕਰ ਰਹੇ ਕਿ ਪ੍ਰਧਾਨ ਜੀ, ਤੁਸੀਂ ਖੁਸ਼ੀ ਮਨਾ ਲਈ ਕਿ ਤੁਹਾਡੇ ਰੇਟ ਤੈਅ ਹੋ ਗਏ। ਅਸੀਂ ਬਹੁਤ ਮਿਹਨਤ ਕੀਤੀ ਹੈ ਤਾਂ ਕਰਕੇ ਖੁਸ਼ੀ ਮਨਾਈ ਵੀ ਇਹ ਜ਼ਿੰਦਗੀ 'ਚ, ਦੇਸ਼ ਦੇ ਵਿੱਚ ਪਹਿਲਾ ਕਾਨੂੰਨ ਬਣਿਆ ਚੰਡੀਗੜ੍ਹ ਦੇ ਵਿੱਚ, ਔਰ ਅਸੀਂ ਤਾਂ ਅੱਜ ਵੀ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ, ਦਿਲੋਂ ਸ਼ੁਕਰੀਆ ਕਰਦੇ ਹਾਂ ਕਿ ਸਾਡੀ ਰੂਹ ਤੋਂ ਦੁਆਵਾਂ ਹੈ ਕਿ ਸਾਡੇ ਮਾਨਯੋਗ ਜਿਹੜੇ ਗੁਲਾਬ ਚੰਦ ਕਟਾਰੀਆ ਜੀ ਹੈ, ਅਰੁਣ ਸੂਦ ਜੀ ਹੈ, ਦੀਪਾਂਕਰ ਲਾਕੜਾ ਜੀ ਹੈ, ਐਸਟੀਏ ਸੈਕਟਰੀ ਹੈ, ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਇਹਦੇ ਵਿੱਚ, ਖਾਸ ਕਰਕੇ ਐਲਆਰ ਜੋ ਲਾਅ ਆਫੀਸਰ ਹੁੰਦਾ ਹੈ ਤੇ ਪੀਏ ਜਿਹੜੇ ਸਾਡੇ ਗਵਰਨਰ ਸਾਹਿਬ ਦੇ ਵੀਪੀ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਅੱਜ ਇਹ ਬੇਨਤੀ ਹੱਥ ਜੋੜ ਕੇ ਕਰਦੇ ਹਾਂ ਵੀ ਇਹਨਾਂ ਗਰੀਬਾਂ ਦਾ ਰੇਟ ਤੈਅ ਤਾਂ ਕਰਾ ਦਿਓ ਐਪਾਂ ਤੇ। ਜੇ ਨਹੀਂ ਤੈਅ ਕਰਾ ਸਕਦੇ ਤਾਂ ਸਰਕਾਰ ਕੋਈ ਰੂਲ ਤੈਅ ਕਰੇ, ਕੋਈ ਅਨਾਉਂਸਮੈਂਟ ਦੇਵੇ कि भाई ये आप अपने कस्टमर को दिखाओ, ये रेट लागू हो गया, जो ऐप पे आ रहा है आप उससे ये रेट ले सकते हो। वैसे वैलिड है, लागू है, पर सरकार की तरफ से कोई मीन्स तो आवे, क्योंकि मीडिया जो कस्टमर बैठता है वो तो कहता है जो ऐप पे शो होगा मैं तो वही दूंगा जी। अगर ये बात करता है तो फिर वो कंप्लेंट दर्ज कर देता है, या तो पुलिस को बुला लेगा या वहां कर देगा, वहां करेगा तो वो आईडी ब्लॉक कर देंगे। तो ये कुल घुमा के रेट बढ़ा भी लिया और रिजल्ट कुछ भी नहीं आया अभी तक।
ਠੀਕ ਹੈ, ਸੋ ਕਹਿ ਰਹੇ ਨੇ ਕਿ ਮਸਲੇ ਦਾ ਹੱਲ ਵੀ ਹੋਇਆ ਪਰ ਹੱਲ ਨਹੀਂ ਵੀ ਹੋਇਆ। ਸੋ ਕਿਤੇ ਨਾ ਕਿਤੇ ਹੁਣ ਇਸ ਵਕਤ ਇਹਨਾਂ ਕੈਬ ਡਰਾਈਵਰਸ ਦੀ ਬੇੜੀ ਜਿਹੜੀ ਹੈ ਉਹ ਵਿੱਚ ਵਿਚਾਲੇ ਲਟਕ ਚੁੱਕੀ ਹੋਈ ਹੈ। ਤੁਸੀਂ ਇਹਨਾਂ ਸਾਰਿਆਂ ਦੇ ਚਿਹਰੇ ਦੇਖ ਸਕਦੇ ਹੋ, ਹਰ ਕਿਸੇ ਦੇ ਚਿਹਰੇ ਦੇ ਉੱਤੇ ਇੱਕ ਉਮੀਦ ਹੈ ਕਿ ਸ਼ਾਇਦ ਜਿਹੜਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਰੇਟ ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਰੇਟ ਲਾਗੂ ਤਾਂ ਹੋ ਜਾਏ, ਪਰ ਰੇਟ ਲਾਗੂ ਹੋਇਆ ਵੀ ਨਹੀਂ। ਹਾਲਾਂਕਿ ਖੁਸ਼ੀ ਜ਼ਰੂਰ ਹੈਗੀ ਹੈ ਕਿ ਨੋਟੀਫਿਕੇਸ਼ਨ ਜ਼ਰੂਰ ਆ ਗਿਆ, ਪਰ ਮਾਯੂਸੀ ਇਹ ਹੈਗੀ ਹੈ ਕਿ ਇਹ ਰੇਟ ਉਹਨਾਂ ਐਪਾਂ ਦੇ ਉੱਤੇ ਨਹੀਂ ਮਿਲ ਪਾ ਰਿਹਾ ਜੋ ਐਪਾਂ ਦੇ ਉੱਤੇ ਲੋਕ ਕੈਬਾਂ ਬੁੱਕ ਕਰਦੇ ਨੇ। ਪ੍ਰਾਈਵੇਟਲੀ ਬੁੱਕ ਕਰੋਗੇ, ਫੋਨ ਕਰਕੇ ਬੁੱਕ ਕਰੋਗੇ, ਸ਼ਾਇਦ ਤੁਸੀਂ ਇਹ ਰੇਟ ਲੈ ਲੋਗੇ, ਪਰ ਗੱਲ ਫੇਰ ਉਹੀ, ਹਵਾਲਾ ਫੇਰ ਉਹੀ, ਰੌਲਾ ਫੇਰ ਉਹੀ ਕਿ ਹਾਲੇ ਤੱਕ ਜਿਹੜਾ ਹੈ ਇਸ ਚੀਜ਼ ਦਾ ਕਹਿ ਸਕਦੇ ਹਾਂ ਕਿ ਜਿਹੜਾ ਉਹ ਨਿਜਾਤ ਇਹਨਾਂ ਨੂੰ ਨਹੀਂ ਮਿਲੀ। ਅੱਜ ਵੀ ਟੈਨਸ਼ਨਾਂ ਉਹੀ, ਅੱਜ ਵੀ ਫਿਕਰਾਂ ਉਹੀ ਕਿ ਗੱਡੀ ਦੀ ਕਿਸ਼ਤ ਕਿੱਥੋਂ ਦੇਣੀ ਹੈ, ਘਰ ਕਿਵੇਂ ਚਲਾਉਣਾ, ਬੱਚਿਆਂ ਦੀ ਸਕੂਲ ਫੀਸਾਂ ਕਿੱਥੋਂ ਦੇਣੀਆਂ ਨੇ, ਜਾਂ ਫਿਰ ਜੇਕਰ ਕਿਸੇ ਬਾਹਰਲੇ ਸੂਬੇ 'ਚ ਜਾਂਦੇ ਆ ਤਾਂ ਉੱਥੇ ਜਾ ਕੇ ਕਿਤੇ ਜਾਨ ਦਾ ਖਤਰਾ ਤਾਂ ਨਹੀਂ। ਇਹ ਸਭ ਚਿੰਤਾਵਾਂ ਜਿਹੜੀਆਂ ਨੇ ਅੱਜ ਵੀ ਇਹਨਾਂ ਕੈਬ ਡਰਾਈਵਰਾਂ ਦੇ, ਇਹਨਾਂ ਟੈਕਸੀ ਡਰਾਈਵਰਾਂ ਦੇ ਮਨਾਂ ਦੇ ਵਿੱਚ, ਇਹਨਾਂ ਦੀ ਅੱਖਾਂ ਦੇ ਵਿੱਚ ਸਾਫ਼ ਝਲਕ ਰਹੀਆਂ ਨੇ। ਕੈਮਰਾ ਪਰਸਨ ਅਸ਼ੋਕ ਸਿੱਧੂ ਦੇ ਨਾਲ ਸਾਹਿਲ ਨਰੂਲਾ, ਪ੍ਰਾਈਮ ਏਸ਼ੀਆ ਟੀਵੀ, ਚੰਡੀਗੜ੍ਹ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।